ਤੇ ਮੈਂ ਚਾਹਾਂਗੀ ਉਹ ਗੀਤ ਸਾਨੂੰ ਜ਼ਰੂਰ ਸੁਣਾਓ ਜਿਹੜਾ ਇੰਡੋ ਪਾਕ ਖੇਡਾਂ ਦੇ ਵਿੱਚ ਤੁਸੀਂ ਗਾਇਆ ਸੀ।
ਬੱਲੇ ਨੀ ਪੰਜਾਬ ਦੀਏ ਸ਼ੇਰ ਬੱਚੀਏ, ਸ਼ੀਸ਼ੇ ਵਾਂਗੂ ਸਾਫ਼ ਸੁੱਚੀਏ ਤੇ ਸੱਚੀਏ, ਬੱਲੇ ਨੀ ਪੰਜਾਬ ਦੀਏ ਸੱਚੀਏ, ਸਾਨੂੰ ਵੀ ਸਿਖਾ ਦੇ ਅਸਾਂ ਕਿੱਦਾਂ ਨੱਚੀਏ, ਹੋ ਬੱਲੇ ਨੀ ਪੰਜਾਬ ਦੀਏ ਸ਼ੇਰ ਬੱਚੀਏ।
ਹਾਂ, ਕਿਆ ਬਾਤ। ਨਾਮ ਮਸਤ ਅਲੀ, ਬੰਨੀ ਪੱਗ ਹੈ।
ਹਾਂਜੀ, ਨਾ ਮਸਤ ਅਲੀ ਫਿਰ ਆਏ ਆ ਨਾ ਵੀ ਸਿੰਗਿੰਗ ਦੇ ਇਹਦੇ ਵਿੱਚ ਮੈਨੂੰ ਆਹ ਨਾਂ ਅੱਛਾ ਲੱਗਿਆ।
ਹਾਂ, ਪੁਲਿਸ ਦੀ ਨੌਕਰੀ ਕਰਨੀ ਤੇ ਗਾਇਕੀ ਵੱਲ ਜਾਣਾ, ਕਿਤੇ ਦੋਨੋਂ ਪਾਸੇ ਕਲੈਸ਼ ਤਾਂ ਨਹੀਂ ਹੁੰਦਾ ਰਿਹਾ ਜਦੋਂ ਕਰਦੇ ਸੀ? ਤੇ ਬੜੀ ਵੱਡੀ ਗੱਲ ਹੈ, ਬੜੀ ਮਾਣ ਵਾਲੀ ਗੱਲ ਹੈ ਕਿ ਤੁਸੀਂ ਉਸ ਗਰੁੱਪ ਦੇ ਵਿੱਚ ਕੰਮ ਕੀਤਾ ਜਿਹੜਾ ਸਾਡੇ ਪੰਜਾਬੀ ਸੱਭਿਆਚਾਰ ਨੂੰ ਜਿਹੜਾ ਵਾ ਉਹ ਦੇਸ਼ਾਂ ਵਿਦੇਸ਼ਾਂ ਤੱਕ ਲੈ ਕੇ ਗਿਆ।
ਬਿਲਕੁਲ ਜੀ, ਬਿਲਕੁਲ ਜੀ।
ਗੀਤਾਂ ਦੀ ਜੇ ਗੱਲ ਕੀਤੀ ਜਾਵੇ ਤਾਂ ਕਿੰਨੇ ਕੁ ਗੀਤ ਨੇ ਜਿਹੜੇ ਹੁਣ ਤੱਕ ਤੁਸੀਂ ਗਾ ਚੁੱਕੇ ਹੋ?
ਇਹ ਫਿਰ ਇੱਕ ਫਿਲਮ ਆਈ ਸੀ ਮਨਮਰਜ਼ੀਆਂ, ਉਹਦੇ ਵਿੱਚ ਵੀ ਗਾਉਣ ਦਾ ਮੌਕਾ, ਹਾਂ ਉਹਦੇ ਵਿੱਚ ਗਾਉਣ ਦਾ ਮੌਕਾ ਮਿਲਿਆ ਜੀ।
ਜੀ, ਹਿੰਦੀ ਫਿਲਮ ਮਨਮਰਜ਼ੀਆਂ, ਕਿਹੜਾ ਗੀਤ ਗਾਇਆ ਸੀ ਉੱਥੇ?
ਉਹਦੇ ਵਿੱਚ ਸੀਗਾ ਜੀ, ਪਿਆਰ ਯਾਰਾ ਛੋੜੇ ਦਿਲ ਕਦੀ ਜੋੜਦੇ, ਪਿਆਰ ਯਾਰਾ ਤੋੜੇ ਦਿਲ ਕਦੀ ਜੋੜਦੇ, ਉਤਰ ਨਾ ਪਾਈਏ ਐਸਾ ਬੁਖਾਰ ਵੇ।
ਦੇਖੋ, ਜਿਹਦੀ ਆਵਾਜ਼ ਸੋਹਣੀ ਹੁੰਦੀ ਨਾ, ਉਹਨੂੰ ਹੀ ਬਾਲੀਵੁੱਡ 'ਚ ਮੌਕਾ ਮਿਲਦਾ ਫਿਰ ਗਾਉਣ ਦਾ।
ਇੱਕ ਮਲਵਈ ਗਿੱਧਾ ਹੁੰਦਾ, ਪੁਰਾਣੇ ਇੰਸਟਰੂਮੈਂਟ ਅਲਗੋਜਾ, ਤੁੰਬੇ, ਸੱਪ, ਕਾਟੋ ਵਗੈਰਾ ਅਸੀਂ ਉਹ ਯੂਜ਼ ਕਰਦੇ ਸੀ।
ਹੂੰ ਜੀ, ਹਾਂ ਜੀ ਜੀ।
ਹਾਂ, ਨਾਲ ਪੰਮੀ ਬਾਈ ਹੁੰਦੇ ਸਾਡੇ ਜੀ।
ਉਹਨਾਂ ਨੇ ਮਾਂ ਗਾ ਦਿੱਤਾ, ਜਾਂ ਸੁਰਿੰਦਰ ਛਿੰਦਾ ਦੀ ਗੱਲ ਕਰ ਦਈਏ, ਉਹਨਾਂ ਨੇ ਜੋ ਗਾਤਾ ਹਿੱਕ ਦੇ ਜ਼ੋਰ ਦੇ ਉੱਤੇ, ਉਹ ਨਹੀਂ ਕੋਈ ਹੋਰ ਗਾ ਸਕਦਾ।
ਹਾਂ, ਮੈਂ ਤੋਂ ਮਾਣਕ ਸੁਣਿਆ ਕਰਦੇ ਸੀ ਯਾਰ। ਮੈਨੂੰ ਕਹਿੰਦੇ ਯਾਰ ਤੇਰੀ ਆਵਾਜ਼ 'ਚ ਕਹਿੰਦਾ ਫੋਕ ਹੈ, ਮਾਣਕ ਸੁਣਿਆ ਕਰ।
ਹੂੰ, ਸਾਨੂੰ ਵੀ ਫਿਰ ਮਾਣਕ ਸੁਣਾ ਦਿਓ ਇੱਕ ਵਾਰੀ।
ਹੋ ਤੇਰੇ ਟਿੱਲੇ ਤੋਂ ਓ ਸੂਰਤ ਦੇਂਦੀ ਆ ਹੀਰ ਦੀ, ਤੇਰੇ ਟਿੱਲੇ ਤੋਂ ਓ ਸੂਰਤ ਦੇਂਦੀ ਆ ਹੀਰ ਦੀ, ਆਓ ਲੈ ਵੇਖ ਗੋਰਖਾ ਉੜਦੀ ਏ ਫੁਲਕਾਰੀ। ਇੱਕ ਵਾਰ ਸਮਾਂ ਸਾਡਾ ਪ੍ਰੈਕਟੀਕਲ ਦੀ 8ਵੀਂ 10ਵੀਂ ਦਾ ਮੇਰੇ ਯਾਦ ਹੈ, ਉਹ ਕਹਿੰਦੇ ਯਾਰ ਪ੍ਰੈਕਟੀਕਲ ਕਾਪੀ ਤੇਰੇ ਕੋਲ ਹੈ ਨਹੀਂ, ਕਹਿੰਦੇ ਚੱਲ ਦੋ ਗਾਣੇ ਸੁਣਾ ਦੇ।
ਹੂੰ ਹੂੰ,
ਉਹ ਮੈਂ ਗਾਣੇ ਸੁਣਾ ਤਾ ਜੀ, ਕਹਿੰਦੇ ਪਾਸ ਹੈ।
ਕਿਆ ਬਾਤ ਹੈ।
ਹਾਂਜੀ, ਤੇ ਇਸ ਉਹਨੂੰ ਇਹੋ ਜਿਹਾ ਸ਼ੌਕ ਪਿਆ ਜੀ। ਫਿਰ ਬੜਾ ਹੋਇਆ ਜਦੋਂ ਇੱਧਰ ਜੌਬ 'ਚ ਆ ਗਿਆ, ਤੇ ਜੌਬ ਦੇ ਵਿੱਚ ਆ ਕੇ ਇਹ ਮੈਨੂੰ ਆਹ ਮਿਲ ਗਿਆ ਫਿਰ, ਜਿਵੇਂ ਕਹਿੰਦੇ ਜੀ ਸੋਨੇ ਸੁਹਾਗਾ ਮੇਰੇ ਵਾਸਤੇ, ਨਾਲੇ ਸ਼ੌਕ ਸਾਡਾ ਪੂਰਾ ਹੋ ਗਿਆ।
ਹਾਂ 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 ਜੀ ਜੀ, ਬਿਲਕੁਲ ਬਿਲਕੁਲ।
ਰੌਣਕ ਪੰਜਾਬ ਦੀ ਵੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ, ਮੈਂ ਹਾਂ ਨੀਤੂ। ਅੱਜ ਕੁਝ ਖਾਸ ਮੁਲਾਕਾਤ ਦੇ ਵਿੱਚ ਜਿਸ ਦੇ ਨਾਲ ਤੁਹਾਨੂੰ ਮਿਲਾਉਣ ਜਾ ਰਹੇ ਹਾਂ, ਜਿਸ ਸ਼ਖਸੀਅਤ ਦੇ ਨਾਲ ਤੁਹਾਨੂੰ ਮਿਲਾਉਣ ਜਾ ਰਹੇ ਹਾਂ, ਜੇ ਉਹਨਾਂ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਨੇ ਇੰਡੋ ਪਾਕ ਖੇਡਾਂ ਦੇ ਵਿੱਚ ਇੱਕ ਗੀਤ ਗਾਇਆ, ਬੱਲੇ ਨੀ ਪੰਜਾਬ ਦੀਏ ਸ਼ੇਰ ਬੱਚੀਏ, ਤੇ ਲੋਕਾਂ ਨੇ ਬਹੁਤ ਜ਼ਿਆਦਾ ਮਕਬੂਲੀਅਤ ਦਿੱਤੀ। ਜੇ ਗੱਲ ਕੀਤੀ ਜਾਵੇ ਹਿੰਦੀ ਫਿਲਮਾਂ ਦੀ ਤੇ ਇੱਕ ਕਹਿ ਲਈਏ ਵੀ ਪੰਜਾਬੀ ਬੰਦੇ ਦਾ ਹਿੰਦੀ ਫਿਲਮਾਂ ਦੇ ਵਿੱਚ ਗਾਉਣਾ ਵੀ ਇੱਕ ਬੜੀ ਵੱਡਾ ਮੁਕਾਮ ਹਾਸਲ ਹੁੰਦਾ। ਔਰ ਉਸ ਵੇਲੇ ਲੋਕ ਵਾਕਈ ਪੰਜਾਬੀ ਲੋਕ ਕਹਿੰਦੇ ਨੇ ਵੀ ਵਾਹ, ਸਾਡੇ ਪੰਜਾਬ ਦਾ ਸ਼ੇਰ ਪੁੱਤ ਜਿਨ੍ਹਾਂ ਨੇ ਹਿੰਦੀ ਫਿਲਮਾਂ ਦੇ ਵਿੱਚ ਗਾਇਆ। ਤੇ ਜੇ ਮੈਂ ਉਹਨਾਂ ਦੇ ਨਾਮ ਦੀ ਗੱਲ ਕਰਾਂ ਤੇ ਉਹ ਨਾਮ ਕੁਝ ਵੱਖਰਾ ਲੱਗੇਗਾ, ਪਰ ਉਹਨਾਂ ਦੀ ਪਛਾਣ ਜਿਹੜੀ ਹੈ, ਜਿਹੜੀ ਉਹਨਾਂ ਦੀ ਦਿੱਖ ਆ, ਉਹ ਥੋੜ੍ਹੀ ਜਿਹੀ ਵੱਖਰੀ ਲੱਗੇਗੀ। ਤੇ ਮੈਨੂੰ ਲੱਗਦਾ ਕਿ ਮੈਂ ਸਵਾਲ ਵੀ ਪਹਿਲਾਂ ਉਹੀ ਕਰਾਂਗੀ। ਸੋ ਮੈਂ ਮਸਤ ਅਲੀ ਜੀ, ਜਿਹੜੇ ਕਿ ਬਹੁਤ ਹੀ ਮਕਬੂਲ ਗਾਇਕ ਹੈ, ਉਹਨਾਂ ਦਾ ਸਵਾਗਤ ਕਰਦੀ ਹਾਂ। ਬਹੁਤ ਬਹੁਤ ਸਵਾਗਤ ਸਰ ਰੌਣਕ ਪੰਜਾਬ ਦੇ ਟੀਵੀ ਵੱਲੋਂ।
Thank you madam Neetu ji. ਤੇ ਸਭ ਤੋਂ ਪਹਿਲਾਂ ਤਾਂ ਮੈਂ ਰੌਣਕ ਪੰਜਾਬ ਦੇ ਦੇਖਣ ਵਾਲੇ ਦਰਸ਼ਕਾਂ ਦਾ, ਜੋ ਟੀਵੀ ਚੈਨਲ ਹੈ ਉਹਨਾਂ ਦਾ ਤੇ ਖਾਸ ਕਰ ਆਪ ਦਾ ਨੀਤੂ ਜੀ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ, ਧੰਨਵਾਦ ਹਾਂ, ਜਿਨ੍ਹਾਂ ਦੀ ਬਦੌਲਤ ਮੈਨੂੰ ਆਪਣੇ ਰੱਬ ਵਰਗੇ ਸਰੋਤਿਆਂ ਨੇ ਰੂਬਰੂ ਕਰਾਇਆ।
ਜੀ, ਕਿਆ ਬਾਤ ਹੈ, ਕਿਆ ਬਾਤ ਹੈ।
ਹਾਂਜੀ, Thank you madam, ਬਹੁਤ ਵਧੀਆ।
ਨਾਮ ਮਸਤ ਅਲੀ, ਬੰਨੀ ਪੱਗ ਹੈ।
ਹਾਂਜੀ, ਨਾ ਮਸਤ ਅਲੀ ਫਿਰ ਆਏ ਆ ਨਾ ਵੀ ਸਿੰਗਿੰਗ ਦੇ ਇਹਦੇ ਵਿੱਚ ਮੈਨੂੰ ਆਹ ਨਾਂ ਅੱਛਾ ਲੱਗਿਆ, ਇਹ ਫਿਰ ਮੈਂ ਚੇਂਜ ਕਰਿਆ ਨਾਂ।
ਹਾਂ
ਅਸਲ ਮੇਰਾ ਨਾਂ ਚੱਲਦਾ ਸੀ, ਮੈਂ ਨਛੱਤਰ ਸਿੰਘ ਲਿਖ ਚੱਲਦਾ ਹੁੰਦਾ ਸੀ, ਅਤੇ ਫਿਰ ਮੈਨੂੰ ਕਿਸੇ ਯਾਰ ਮਿੱਤਰ ਨੇ ਕਹਿੰਦੇ ਨਾਂ ਥੋੜ੍ਹਾ ਚੇਂਜ, ਫਿਰ ਮੈਂ ਨਾਂ ਬਦਲਿਆ ਮਸਤ ਅਲੀ।
ਹਾਂ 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 ਹਾਂ
ਅਤੇ ਇਹ ਜਦੋਂ ਨਾਂ ਰੱਖਿਆ ਥੋੜ੍ਹਾ ਜਿਹਾ ਮੈਨੂੰ ਕੁਛ ਅੱਛਾ ਜਿਹਾ ਵੀ ਮਹਿਸੂਸ ਹੋਇਆ, ਫੀਲ ਹੋਇਆ, ਮੈਂ ਵੀ ਆਹ ਨਾਂ ਥੋੜ੍ਹਾ ਜਿਹਾ ਕਹਿੰਦੇ ਵੀ ਆਪਣੇ ਕਲਾਕਾਰੀ ਵਾਸਤੇ ਕਿਸੇ ਕੰਮ ਵਾਸਤੇ ਵਧੀਆ, ਸੋ ਫਿਰ ਮਸਤ ਅਲੀ ਨਾਂ ਪੈ ਗਿਆ ਜੀ ਮੇਰਾ ਪੱਕਾ।
ਹਾਂ ਹਾਂ। ਔਰ ਫਿਰ ਲੋਕ ਇਹ ਨਾ ਨਾ ਕਹਿਣ ਵੀ ਨਛੱਤਰ ਛੱਤਾ ਜੀ ਆ ਗਏ ਨੇ,
<laughs> ਨਹੀਂ ਜੀ ਨਹੀਂ, ਹਾਂ ਉਹ ਕਿਆ ਬਾਤ ਹੈ ਜੀ, ਛੱਤਾ ਜੀ ਬਹੁਤ ਵਧੀਆ ਕਲਾਕਾਰ ਸੀ।
ਹਨਾ? ਹਾਂ ਹਾਂ, ਫਿਰ ਇਹ ਸੋਚ ਲੈਣਾ ਸੀ ਸ਼ਾਇਦ ਜਾਂ ਤਾਂ ਛੱਤਾ ਜੀ ਦਾ ਬੇਟਾ ਵਾ ਵੀ ਨਛੱਤਰ ਨਾਮ ਆ, ਹਨਾ?
ਹਾਂ, ਇਹ ਵੀ ਹੋ ਸਕਦਾ ਵੀ ਕੋਈ ਭਰਾ ਭਰੂ ਨਾ ਹੋਵੇ ਉਹਨਾਂ ਦਾ।
ਹਾਂ, ਜਾਂ ਉਹਨਾਂ ਦਾ ਭਰਾ ਭਰੂ ਨਾ ਹੋਵੇ, ਇਸ ਵਾਸਤੇ ਨਾਂ ਜਿਹੜਾ। ਨਾਲੇ ਉੱਦਾਂ ਵੀ ਤੁਸੀਂ ਪਟਿਆਲੇ ਘਰਾਣੇ ਦੇ ਵਿੱਚ ਰਹਿੰਦੇ ਪਏ ਹੋ, ਪਟਿਆਲੇ ਦੇ ਵਿੱਚ ਰਹਿੰਦੇ ਪਏ ਹੋ, ਤੇ ਮਸਤਾਂ ਵਰਗਾ ਨਾਮ ਰੱਖਣਾ ਬਹੁਤ ਜ਼ਰੂਰੀ ਸੀ ਮੈਨੂੰ ਲੱਗਦਾ ਇਹਦੇ ਵਿੱਚ, ਹਨਾ?
ਨਹੀਂ ਚਲੋ, thank you madam, thank you, ਬਹੁਤ ਵਧੀਆ ਨੀਤੂ ਜੀ।
ਜੀ
ਅਤੇ ਮਸਤ ਅਲੀ ਨਾਂ ਅੱਛਾ ਲੱਗਿਆ, ਅਤੇ ਵੈਸੇ ਵੀ ਜਿਵੇਂ ਕਹਿੰਦੇ ਅਲੀ ਇੱਕ ਐਸੇ ਵਲੀ ਨੇ, ਐਸੇ ਰੱਬ ਦੇ ਪਿਆਰੇ ਨੇ, ਐਸੇ ਅੱਲਾ ਦੇ ਵਲੀ ਨੇ ਕਿ ਉਹਨਾਂ ਦੇ ਜੋ ਉਹਨਾਂ ਦਾ ਨਾਂ ਨਾਲ ਜੁੜ ਜੇ, ਉਹਨਾਂ ਦਾ ਨਾਂ ਯਾਦ ਆ ਜੇ ਤਾਂ ਸੋਨੇ 'ਤੇ ਸੁਹਾਗੇ ਦੀ ਗੱਲ ਹੈ ਜੀ।
ਜੀ ਜੀ, ਬਿਲਕੁਲ ਬਿਲਕੁਲ, ਉਹ ਤੇ ਹੈ, ਸੋਨੇ ਤੇ ਸੁਹਾਗਾ ਹੋ ਜਾਂਦਾ, ਬਿਲਕੁਲ।
ਹਾਂ ਬਿਲਕੁਲ ਜੀ, ਅਸੀਂ ਥੋੜ੍ਹਾ ਜਿਹਾ ਸਾਡਾ ਝੁਕਾਅ ਵੀ ਹੈਗਾ ਇੱਧਰ ਵੀ ਮਾਲਕ ਸੁੱਖ ਸ਼ਾਂਤੀਆਂ ਬਣਾਈ ਰੱਖੇ ਬਸ ਹਰ ਤਰ੍ਹਾਂ ਤੋਂ, ਹਰ ਖੇਤਰ ਦੇ ਵਿੱਚ ਸਾਨੂੰ ਤਰੱਕੀਆਂ ਬਖਸ਼ੇ।
ਹੂੰ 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 ਜੀ ਜੀ। ਪੁਲਿਸ ਦੀ ਨੌਕਰੀ ਕਰਨੀ ਤੇ ਗਾਇਕੀ ਵੱਲ ਜਾਣਾ, ਕਿਤੇ ਦੋਨੋਂ ਪਾਸੇ ਕਲੈਸ਼ ਤਾਂ ਨਹੀਂ ਹੁੰਦਾ ਰਿਹਾ ਜਦੋਂ ਕਰਦੇ ਸੀ?
ਹਾਂ ਨਹੀਂ ਜੀ, ਕਲੈਸ਼ ਕੋਈ ਨਹੀਂ ਹੋਇਆ। ਅਸਲ ਜਦੋਂ ਮੈਂ ਜੋਬ ਦੇ ਵਿੱਚ ਆ ਗਿਆ ਸੀ, ਉੱਥੇ ਨਾ ਸਾਡੇ ਇੱਕ ਬਣ ਗਿਆ ਸੀ ਜਿਵੇਂ ਕਲਚਰ ਵਿੰਗ ਟਰੁੱਪ ਪੂਰਾ, ਸਾਡੇ ਤਕਰੀਬਨ 18-20 ਸਾਥੀ ਹੁੰਦੇ ਸੀ ਨਾਲ।
ਜੀ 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 ਜੀ
ਤੇ ਉਹ ਫਿਰ ਅਫਸਰ ਸਾਡੇ ਇਸ ਤਰ੍ਹਾਂ, ਅਸੀਂ ਫਿਰ ਅਫਸਰਾਂ ਨੇ ਬੜੇ ਖੁਸ਼ ਹੋਏ ਵੀ ਯਾਰ ਇਹ ਤਾਂ ਜਿਵੇਂ ਪੰਜਾਬ ਦਾ ਜਿਹੜਾ ਲੋਕ ਪੁਰਾਣਾ ਜਿਵੇਂ ਹਾਂ, ਵਿਰਸਾ ਹੈ, ਟ੍ਰੈਡੀਸ਼ਨਲ ਫੋਕ ਹੈ, ਵੀ ਆਪਾਂ ਕਿਉਂ ਨਾ ਤੋਂ ਇਹ ਉਹ ਕਰਾਈਏ ਕੰਮ।
ਵਿਰਸਾ ਆ। ਜੀ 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 ਹਾਂ
ਤੇ ਸਾਡੇ ਵਿੱਚ ਫਿਰ ਉਹ ਜਿਵੇਂ ਕਹਿੰਦੇ ਭੰਗੜਾ, ਗਿੱਧਾ, ਜਿੰਦੂਆ ਵਗੈਰਾ, ਤੇ ਉਹ ਇੱਕ ਮਲਵਈ ਗਿੱਧਾ ਹੁੰਦਾ, ਤੇ ਪੁਰਾਣੇ ਇੰਸਟਰੂਮੈਂਟ ਅਲਗੋਜਾ, ਤੁੰਬੇ ਤੇ ਸੱਪ, ਕਾਟੋ ਵਗੈਰਾ ਅਸੀਂ ਉਹ ਯੂਜ ਕਰਦੇ ਸੀ।
ਹਾਂ ਹੂੰ ਜੀ ਹਾਂ ਜੀ
ਤੇ ਉਸ ਕਰਕੇ ਫਿਰ ਅਸੀਂ ਫਿਰ ਇਹ ਇਸ ਤਰ੍ਹਾਂ ਦੇ ਇੱਥੇ ਸਾਡੇ ਨਾਲ ਹੁੰਦੇ ਸੀ ਪਰਮਜੀਤ ਸਿੰਘ ਪੰਮੀ, ਪੰਮੀ ਬਾਈ ਜੀ।
ਜੀ ਜੀ।
ਤੇ ਇਹਨਾਂ ਨੇ ਸਾਨੂੰ ਫਿਰ ਪਿੰਡ ਪਿੰਡ, ਸ਼ਹਿਰ ਸ਼ਹਿਰ, ਹਾਂ, ਨਾਲ ਪੰਮੀ ਬਾਈ ਹੁੰਦੇ ਸਾਡੇ ਜੀ, ਉਹ ਸਾਨੂੰ ਮੈਡਲ ਹੈਂਡਲ ਕਰਦੇ ਸੀ, ਉਹ ਸਾਡਾ ਲਾਈਵ ਹੀ ਸਾਡੇ 'ਤੇ।
ਪੰਮੀ ਬਾਈ ਜੀ ਨੇ। ਜੀ। ਹਾਂ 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 ਜੀ।
ਤੇ ਉਹਨਾਂ ਨੇ ਸਾਨੂੰ ਪਿੰਡ ਪਿੰਡ, ਸ਼ਹਿਰ ਸ਼ਹਿਰ ਤੇ ਡਿਸਟ੍ਰਿਕਟ ਵਾਈਜ਼, ਡਿਸਟ੍ਰਿਕਟ ਵਾਈਜ਼ ਤੋਂ ਵੀ ਹੁਣ ਕਿਤੇ ਸਾਨੂੰ ਆਊਟ ਆਫ ਕੰਟਰੀ ਵੀ ਅਸੀਂ ਗਏ ਹਾਂ ਜੀ।
ਹੂੰ। ਕਿਆ ਬਾਤ ਹੈ, ਕਿਆ ਬਾਤ ਹੈ।
ਅਤੇ ਉੱਥੇ ਆਪਣਾ ਜਿਵੇਂ ਸਿਰਫ ਪੰਜਾਬ ਦਾ ਹੀ ਸੀ ਪੇਸ਼ ਕਰਿਆ, ਨਾ ਕਿ ਕੋਈ ਇਸ ਤਰ੍ਹਾਂ ਦੀ ਵਲਗੈਰਿਟੀ ਜਾਂ ਕੋਈ ਹੋਰ ਇਸ ਤਰ੍ਹਾਂ ਗਾਣੇ ਨਹੀਂ ਗਾਏ।
ਹਾਂ, ਮਤਲਬ ਇਹ ਕਹਿ ਸਕਦੇ ਹਾਂ ਵੀ ਪੁਲਿਸ ਮਹਿਕਮੇ ਦੇ ਵਿੱਚ ਹੋ ਕੇ ਵੀ ਤੁਸੀਂ ਕਲਚਰਲ ਐਕਟੀਵਿਟੀਜ਼ ਨੂੰ ਜਿਹੜਾ ਵਾ ਆਪਣੇ ਸੱਭਿਆਚਾਰ ਨੂੰ ਪ੍ਰਮੋਟ ਕਰਦੇ ਰਹੇ ਹੋ ਪ੍ਰੈਕਟਿਸ ਦੇ ਨਾਲ ਨਾਲ।
ਹਾਂਜੀ ਹਾਂ, ਸਾਡੇ ਹਾਂਜੀ ਬਿਲਕੁਲ, ਹਾਂਜੀ। ਅਤੇ ਸਰ ਨੌਕਰੀ ਵੀ ਕਰਦੇ ਰਹੇ ਹਾਂ ਅਤੇ ਵੀਆਈਪੀ ਡਿਊਟੀਆਂ ਵੀ ਕਰਦੇ ਰਹੇ ਹਾਂ।
ਹਾਂ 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 ਜੀ।
ਤੇ ਜਿਵੇਂ ਕਹਿੰਦੇ ਅਫਸਰਾਂ ਨੇ ਸਾਡਾ ਬੜਾ ਸਾਥ ਦਿੱਤਾ, ਅਤੇ ਖਾਸ ਕਰ ਸਾਡੇ ਢਿੱਲੋਂ ਸਾਹਿਬ ਹੁੰਦੇ ਸੀ, ਹੁਣ ਉਹ ਰਿਟਾਇਰ ਹੋ ਗਏ ਨੇ ਜੀ, DGP।
ਹਾਂ। ਜੀ ਜੀ ਜੀ।
ਅਤੇ ਉਹ ਬਹੁਤ ਸਾਡੀ ਮਤਲਬ ਬੜੀ ਹੈਲਪ ਕਰਦੇ ਸਾਨੂੰ, ਬੇਟਾ ਜੋ ਲੋੜ ਹੈ ਦੱਸੋ, ਅਤੇ ਸਾਨੂੰ ਕੋਈ ਇੰਸਟਰੂਮੈਂਟ ਚਾਹੀਦਾ ਉਹ ਦੱਸੋ, ਪਰ ਕੰਮ ਕਰੋ।
ਹੂੰ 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 ਹੂੰ। ਕਿਆ ਬਾਤ ਹੈ।
ਅਸੀਂ ਵੀ ਸ਼ੌਕ ਨਾਲ ਕੀਤਾ ਜੀ ਕੰਮ।
ਰੌਣਕਾਂ ਲਾਉਂਦੇ ਰਹੇ ਫਿਰ ਪੂਰੀਆਂ।
ਹਾਂਜੀ, ਰੌਣਕਾਂ ਲੱਗਦੀਆਂ ਰਹੀਆਂ ਪੂਰੇ ਖੇਤਰਾਂ 'ਚ।
ਸਾਡੇ ਚੈਨਲ ਵਾਂਗੂ, ਰੌਣਕ ਪੰਜਾਬ ਦੀ ਵਾਂਗੂ ਰੌਣਕਾਂ ਲਾਈਆਂ ਤੁਸੀਂ ਖੂਬ, ਹਨਾ?
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਜੀ। ਅਤੇ
ਗਾਇਕੀ ਜਿਹੜੀ ਹੈ ਉਹ ਕਦੋਂ ਸ਼ੁਰੂਆਤ ਕੀਤੀ ਸੀ?
ਗਾਇਕੀ ਨੂੰ ਤਾਂ ਜੀ ਮੈਂ ਅਸਲ ਬਚਪਨ ਤੋਂ ਹੀ ਸ਼ੌਕ ਸੀ। ਅਸਲ ਮੇਰੇ ਘਰ 'ਚ ਕੋਈ ਗਾਉਂਦਾ ਤਾਂ ਹੈ ਨਹੀਂ ਸੀ, ਅਤੇ ਪਤਾ ਨਹੀਂ ਰੱਬ ਜਾਣਦਾ, ਸ਼ੁਰੂ ਤੋਂ ਹੀ ਅਸੀਂ ਸਕੂਲਾਂ 'ਚ ਪੰਜਵੀਂ 'ਚ ਪੜ੍ਹਦਾ ਸੀ।
ਹੂੰ ਹੂੰ ਹੂੰ। ਜੀ
ਪਹਿਲਾਂ ਟੀਚਰਾਂ ਨੇ ਕਹਿਣਾ ਹਾਂ ਵੀ ਸੁਣਾ ਕੋਈ ਗਾਣਾ, ਫਿਰ ਅੱਗੇ ਹਾਈ ਸਕੂਲ 'ਚ ਗਏ, ਉੱਥੇ ਸੁਣਾਓ।
ਜੀ। ਹੂੰ ਹੂੰ।
ਮੈਨੂੰ ਸ਼ੌਕ ਸੀ, ਮਾਣਕ ਸਾਹਿਬ ਹੁੰਦਾ, ਸੁਰਿੰਦਰ ਛਿੰਦਾ ਸਾਹਿਬ, ਇਹਨਾਂ ਦੇ ਗਾਣੇ ਗਾਉਂਦਾ ਸੀ ਬਹੁਤ ਮੈਂ, ਅਤੇ ਉਹ ਬੜੀ ਵਾਹ ਵਾਹ ਕਰਦੇ ਸੀ।
ਜੀ ਜੀ। ਹੂੰ
ਇੱਕ ਵਾਰ ਸਮਾਂ ਸਾਡਾ ਪ੍ਰੈਕਟੀਕਲ ਦੀ 8ਵੀਂ 10ਵੀਂ ਦਾ ਮੇਰੇ ਯਾਦ ਹੈ, ਉਹ ਕਹਿੰਦੇ ਯਾਰ ਪ੍ਰੈਕਟੀਕਲ ਕਾਪੀ ਤੇਰੇ ਕੋਲ ਹੈ ਨਹੀਂ, ਕਹਿੰਦੇ ਚੱਲ ਦੋ ਗਾਣੇ ਸੁਣਾ ਦੇ।
ਹੂੰ ਹੂੰ।
ਉਹ ਮੈਂ ਗਾਣੇ ਸੁਣਾ ਤਾ ਜੀ, ਕਹਿੰਦੇ ਪਾਸ ਹੈ।
ਕਿਆ ਬਾਤ ਹੈ।
ਹਾਂਜੀ। ਤੇ ਇਸ ਉਹਨੂੰ ਇਹੋ ਜਿਹਾ ਸ਼ੌਕ ਪਿਆ ਜੀ। ਫਿਰ ਬੜਾ ਹੋਇਆ ਜਦੋਂ ਇੱਧਰ ਜੋਬ 'ਚ ਆ ਗਿਆ, ਅਤੇ ਜੋਬ ਦੇ ਵਿੱਚ ਆ ਕੇ ਇਹ ਮੈਨੂੰ ਆਹ ਮਿਲ ਗਿਆ ਫਿਰ, ਜਿਵੇਂ ਕਹਿੰਦੇ ਜੀ ਸੋਨੇ ਸੁਹਾਗਾ ਮੇਰੇ ਵਾਸਤੇ, ਨਾਲੇ ਸ਼ੌਕ ਸਾਡਾ ਪੂਰਾ ਹੋ ਗਿਆ, ਨਾਲੇ ਜੋਬ ਦੀ ਜੋਬ ਹੈ ਜੀ।
ਹਾਂ ਹਾਂ ਹਾਂ। ਜੀ ਜੀ, ਬਿਲਕੁਲ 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 ਬਿਲਕੁਲ।
ਅਤੇ ਉੱਥੇ ਅਸੀਂ ਫਿਰ ਸਿੱਖਿਆ ਹੀ ਬਹੁਤ ਹੈ, ਅਤੇ ਸਾਨੂੰ ਅੱਗੇ ਸਟੇਜਾਂ ਬੜੀ ਵਧੀਆ ਮਿਲੀਆਂ ਅਤੇ ਕਾਫੀ ਅੱਛੇ ਬੰਦਿਆਂ ਨਾਲ ਮਿਲਣ ਦਾ ਮੌਕਾ ਮਿਲਿਆ ਜੀ।
ਹੂੰ ਹੂੰ। ਮੈਨੂੰ ਲੱਗਦਾ ਜਿਹੜੀ ਐਕਟੀਵਿਟੀ ਤੁਸੀਂ ਕਰਦੇ ਰਹੇ ਹੋ ਆਪਣੀ ਜੌਬ ਦੇ ਦੌਰਾਨ, ਸ਼ਾਇਦ ਉਹ ਗਰੁੱਪ ਸਿਰਫ ਪੰਜਾਬ ਦੇ ਵਿੱਚ ਦੋ ਕੁ ਹੀ ਨੇ। ਇੱਕ ਤੁਹਾਡਾ ਹੋ ਗਿਆ ਤੇ ਇੱਕ ਸ਼ਾਇਦ ਇੱਕ ਹਿਮਾਚਲ ਦਾ।
ਹਾਂਜੀ, ਇੱਕ ਹਿਮਾਚਲ ਦਾ ਵੀ ਹੈ, ਹਿਮਾਚਲ ਦਾ ਵੀ।
ਜੀ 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 ਜੀ।
ਹਾਂਜੀ ਹਾਂਜੀ ਹਾਂਜੀ,
ਤੇ ਬੜੀ ਵੱਡੀ ਗੱਲ ਹੈ, ਬੜੀ ਮਾਣ ਵਾਲੀ ਗੱਲ ਹੈ ਕਿ ਤੁਸੀਂ ਉਸ ਗਰੁੱਪ ਦੇ ਵਿੱਚ ਕੰਮ ਕੀਤਾ ਜਿਹੜਾ ਸਾਡੇ ਪੰਜਾਬ ਨੂੰ, ਸਾਡੇ ਪੰਜਾਬੀ ਸੱਭਿਆਚਾਰ ਨੂੰ ਜਿਹੜਾ ਵਾ ਉਹ ਦੇਸ਼ਾਂ ਵਿਦੇਸ਼ਾਂ ਤੱਕ ਲੈ ਕੇ ਗਿਆ, ਤੇ ਤੁਹਾਨੂੰ ਤੁਹਾਡਾ ਜਿਹੜੀ ਕਲਾ ਆ ਉਹ ਲੈ ਗਈ ਦੇਸ਼ਾਂ ਵਿਦੇਸ਼ਾਂ ਦੇ ਵਿੱਚ, ਹੈ ਨਾ?
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਜੀ, ਹਾਂ ਬਿਲਕੁਲ ਬਿਲਕੁਲ ਜੀ, ਬਿਲਕੁਲ। ਤੇ ਅਸਾਂ ਜਿਵੇਂ ਇੱਕ ਵਾਰੀ ਨਾ ਇੱਥੇ 2004 'ਚ ਇੰਡੋ ਪਾਕ ਗੇਮਜ਼ ਹੋਈ ਸੀ, ਆਪਣੇ ਇੱਧਰਲੇ CM Punjab ਦੇ ਅਤੇ ਉੱਧਰ ਲਹਿੰਦੇ ਪੰਜਾਬ ਦੇ CM, ਸ਼ਾਇਦ ਮੇਰੇ ਪਰਵੇਜ਼ ਇਲਾਹੀ ਕੁਛ ਇਸ ਤਰ੍ਹਾਂ ਨਾਂ ਸੀ, ਮੈਂ ਨਾਂ ਚੰਗੀ ਤਰ੍ਹਾਂ ਖਿਆਲ ਨਹੀਂ।
ਜੀ। ਹੂੰ ਹੂੰ। ਜੀ ਜੀ ਜੀ।
ਤੇ ਇੱਧਰ ਆਪਣੇ ਕੈਪਟਨ ਅਮਰਿੰਦਰ ਸਿੰਘ ਹੁੰਦੇ ਸੀ। ਉਸ ਵਕਤ ਗੇਮਾਂ ਹੋਈ ਸੀਗੀ, ਸੁਨੀਲ ਦੱਤ ਜੀ ਵੀ ਆਏ ਸੀ ਉਸ ਵਕਤ ਇੱਥੇ।
ਇੰਡੋ ਪਾਕ ਦੀਆਂ ਖੇਡਾਂ ਜਿਹੜੀਆਂ ਹੋਈਆਂ ਸੀ।
ਹਾਂਜੀ ਹਾਂਜੀ ਤੇ ਉਸ ਵਕਤ ਉਹਦੇ ਵਿੱਚ ਗੁਰਮੀਤ ਬਾਵਾ ਜੀ ਤੇ ਸਰਦੂਲ ਸਿਕੰਦਰ ਸਾਹਿਬ, ਜਿਹੜਾ ਵਿਚਾਰਾ ਮਰਹੂਮ ਵਿਚਾਰੇ ਹੁਣ ਤਾਂ ਨਹੀਂ ਰਹੇ, ਤੇ ਹੰਸਰਾਜ ਹੰਸ ਜੀ, ਪੰਮੀ ਬਾਈ
ਜੀ,
ਬਰਕਤ ਸਿੱਧੂ, ਮਨਪ੍ਰੀਤ ਅਖਤਰ, ਤੇ ਉਹਦੇ ਵਿੱਚ ਮੈਨੂੰ ਵੀ ਗਾਉਣ ਦਾ ਮੌਕਾ ਮਿਲਿਆ ਸੀ।
ਮੈਨੂੰ ਤੁਸੀਂ ਥੋੜ੍ਹੇ ਥੋੜ੍ਹੇ ਪੰਮੀ ਬਾਈ ਜੀ ਵਰਗੇ ਵੀ ਲੱਗਦੇ ਪਏ ਹੋ।
ਅਸੀਂ ਪੰਮੀ ਬਾਈ, ਮੈਡਮ ਤੁਸੀਂ ਦੱਸੋਗੇ ਨਹੀਂ ਜੀ ਵੀ 25 20 25 ਸਾਲ ਇਕੱਠੇ ਰਹੇ ਹਾਂ, ਤੇ ਹੁਣ ਵੀ ਅਸੀਂ ਐਸੀ ਗੱਲ ਨਹੀਂ ਜਿਹੜੀ ਮਿਲਦੇ ਆ, ਪਰ ਉਹ ਸਮਾਂ ਥੋੜ੍ਹਾ ਜਿਹਾ ਹੁਣ ਬਹੁਤ ਜ਼ਿਆਦਾ ਹੋ ਗਿਆ ਨਾ, ਤੇ ਅਸੀਂ ਇਕੱਠਿਆਂ ਨੇ ਮੇਰੀ ਬਹੁਤ ਗਾਇਆ।
ਉਹ ਤਾਂ ਹੀ ਥੋੜ੍ਹਾ ਥੋੜ੍ਹਾ ਰੰਗਤ ਜੀ ਆਂਦੀ ਪਈ ਹੈ ਤੁਹਾਡੀ ਵੀ 25-30 ਸਾਲ ਜਿਹੜੇ ਇਕੱਠੇ ਰਹੇ ਹੋ, ਮੈਨੂੰ ਪੰਮੀ ਬਾਈ ਵਾਂਗੂ ਹੀ ਲੱਗਦੇ ਪਏ ਹੋ ਤੁਸੀਂ।
ਕਿ ਅਸੀਂ ਜੇ ਜੌਬ ਪੰਮੀ ਬਾਈ ਨੂੰ ਸਾਡੇ ਤੇ ਲਾਇਆ ਹੋਇਆ ਸੀਗਾ ਜੀ ਐਜ ਏ ਡਾਇਰੈਕਟਰ ਤੇ ਵੀ ਹੈਂਡਲ ਕਰਨ ਵਾਸਤੇ ਇਹਨਾਂ ਨੂੰ ਤੁਸੀਂ ਸਾਡੀ ਟੀਮ ਨੂੰ ਤੇ ਉਸ ਕਰਕੇ ਫਿਰ ਅਸੀਂ ਇਕੱਠੇ ਹੀ ਰਹਿਣਾ।
ਜੀ, ਜੀ,
ਉਹਨੇ ਵੀ ਕੋਈ ਕੈਸਟ ਕਰਨੀ ਆ, ਉਹਦੇ ਵਿੱਚ ਵੀ ਸਾਡੀ ਆਵਾਜ਼ ਹੋਣੀ।
ਕੀ ਬਾਤ ਹੈ।
ਹਾਂਜੀ, ਕਾਫੀ ਤਕਰੀਬਨ ਜਿੰਨੀ ਕੈਸਟਾਂ ਨੇ ਉਹਦੇ ਵੀ ਸਾਡੀ ਆਵਾਜ਼ ਹੈਗੀ।
ਮੌਕਾ ਮਿਲ ਜਾਂਦਾ ਸੀ ਨਾਲੇ। ਹਾਂ ਹਾਂ, ਤੇ ਮੈਂ ਚਾਹਾਂਗੀ ਉਹ ਗੀਤ ਸਾਨੂੰ ਜ਼ਰੂਰ ਸੁਣਾਓ ਜਿਹੜਾ ਇੰਡੋ ਪਾਕ ਖੇਡਾਂ ਦੇ ਵਿੱਚ ਤੁਸੀਂ ਗਾਇਆ ਸੀ।
ਹਾਂਜੀ, ਆਹ ਉਹ ਗੀਤ ਸਮਾਂ ਅਸੀਂ ਗਾਇਆ ਸੀਗਾ ਜੀ।
ਜੀ।
ਤੇ ਗੀਤ ਤਾਂ ਉਹ ਪੁਰਾਣਾ ਮਰਹੂਮ ਆਸਾ ਸਿੰਘ ਮਸਤਾਨਾ ਜੀ ਦਾ।
ਜੀ ਜੀ ਆਸਾ ਸਿੰਘ ਮਸਤਾਨਾ ਜੀ ਦਾ। ਜੀ ਜੀ।
ਹਾਂਜੀ, ਤੇ ਬਹੁਤ ਵਧੀਆ ਕਲਾਕਾਰ ਨੇ। ਤੇ ਹੁਣ ਉਹ ਫਿਰ ਮੈਨੂੰ ਮੌਕਾ ਮਿਲਿਆ ਗਾਣ ਦਾ ਜੀ।
ਜੀ ਬਿਲਕੁਲ ਬਿਲਕੁਲ ਜੀ ਬਿਲਕੁਲ।
ਉਹ ਦੋ ਦੋ ਸੁਣਾ ਦਿੰਦਾ। ਹੋ ਬੱਲੇ ਨੀ ਪੰਜਾਬ ਦੀ ਏ ਸ਼ੇਰ ਬੱਚੀਏ, ਬੱਲੇ ਨੀ ਪੰਜਾਬ ਦੀ ਏ ਸ਼ੇਰ ਬੱਚੀਏ, ਚਰਖੀ ਦਾ ਸ਼ੌਂਕ ਕੱਤਣੀ ਚ ਪੂਣੀਆਂ, ਰੁੱਸ ਰੁੱਸ ਵਹਿਣ ਵੀਣੀਆਂ ਤੇ ਘੂਣੀਆਂ, ਕੰਮ ਕੰਮ ਚੱਟ ਚ ਮਧਾਣੀ ਵੱਜਦੀ ਹੋ, ਕੰਮ ਕੰਮ ਚੱਟ ਚ ਮਧਾਣੀ ਵੱਜਦੀ, ਧੰਮ ਧੰਮ ਪੌੜੀਆਂ ਤੇ ਚੜੇ ਭੱਜਦੀ, ਸ਼ੀਸ਼ੇ ਵਾਂਗੂ ਸ਼ੀਸ਼ੇ ਵਾਂਗੂ ਸਾਫ਼ ਸੁੱਚੀਏ ਤੇ ਸੱਚੀਏ, ਸਾਨੂੰ ਵੀ ਸਿਖਾ ਦੇ ਅਸਾਂ ਕਿੱਦਾਂ ਨੱਚੀਏ, ਹੋ ਬੱਲੇ ਨੀ ਪੰਜਾਬ ਦੀ ਏ ਸ਼ੇਰ ਬੱਚੀਏ।
ਆਹਾ, ਹਾਂ, ਕਿਆ ਬਾਤ ਹੈ, ਕਿਆ ਬਾਤ ਹੈ। ਵਾਕਈ ਉਹ ਜੋ ਉਹਨਾਂ ਨੇ ਗਾਇਆ ਉਸੇ ਤਰੀਕੇ ਦੇ ਨਾਲ ਹੀ ਤੁਸੀਂ ਮਤਲਬ ਉਸ ਨੂੰ ਪੂਰਾ ਪੂਰਾ ਨਿਭਾਇਆ।
ਹਾਂ, ਇਹ ਮੈਨੂੰ ਜੀ ਅਸਲ ਸਾਡੇ ਜਿਹੜੇ ਅਫਸਰਾਂ ਸੀਗੇ, ਖਾਸ ਕਰ ਢਿੱਲੋਂ ਸਾਹਿਬ ਹੁੰਦੇ ਸਾਡੇ DGP retired ਹਰਦੀਪ ਸਿੰਘ ਢਿੱਲੋਂ ਜੀ, ਤੇ ਉਹਨਾਂ ਨੇ ਉਹ ਕਹਿੰਦੇ ਵੀ ਉਹੀ ਪੇਸ਼ ਕਰੋ ਕੋਸ਼ਿਸ਼, ਅਸੀਂ ਪੁਰਾਣੀ ਚੀਜ਼ ਪੇਸ਼ ਕਰਨੀ ਹੈ।
ਜੀ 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 ਜੀ। ਹੂੰ ਹੂੰ ਹੂੰ।
ਜਿਵੇਂ ਕਿ ਗੁਰਮੀਤ ਬਾਵਾ ਜੀ ਨੇ ਜੁਗਨੀ ਗਾਈ ਤੇ ਸਰਦੂਲ ਜੀ ਨੇ ਆਪਣਾ ਹੀਰ ਗਾਈ ਸੀ, ਵੀ ਜੋ ਵੀ ਪੰਜਾਬ ਦਾ ਟ੍ਰੈਡੀਸ਼ਨ ਆਪਣਾ ਫੋਕ ਹੈ ਉਹੀ ਲਿਆਓ ਕੱਢ ਕੇ।
ਜੀ ਜੀ ਜੀ। ਹੂੰ।
ਫਿਰ ਮੇਰੇ ਤੋਂ ਜੀ ਮੈਨੂੰ ਮੌਕਾ ਮਿਲ ਗਿਆ ਤੇ ਚਲੋ ਮੈਂ ਗਿਆ ਜੀ।
ਜੀ।
ਫਿਰ ਅਸੀਂ ਲੋਕਾਂ ਨੇ ਬੜਾ ਪਿਆਰ ਤੇ ਬਹੁਤ ਪਸੰਦ ਕਰਿਆ ਜੀ ਬਹੁਤ।
ਹੂੰ ਹੂੰ। ਜੀ।
ਘੱਟ ਤੋਂ ਘੱਟ ਇਹਦੇ ਵਿੱਚ ਜੀ 10-12 ਕਲਾਕਾਰ ਮੇਨ ਪੰਜਾਬ ਦੇ, ਉਹਨਾਂ ਦੇ ਵਿੱਚ ਸਾਡਾ ਵੀ, ਜਿਵੇਂ ਅਸੀਂ ਤਾਂ ਬਹੁਤ ਛੋਟੇ ਹਾਂ ਪਰ ਸਾਨੂੰ ਮੌਕਾ ਮਿਲ ਗਿਆ।
ਹੂੰ ਹੂੰ ਹੂੰ। ਕਿਆ ਬਾਤ ਹੈ। ਹਾਂ, ਬਿਲਕੁਲ।
ਗੱਲ ਕਰਦੇ ਹਾਂ ਸਵਰਗੀ ਮਨਪ੍ਰੀਤ ਅਖਤਰ ਜੀ ਹੋਰਾਂ ਦੀ।
ਹਾਂਜੀ ਹਾਂਜੀ, ਬਹੁਤ ਸੁਰੀਲੇ ਕਲਾਕਾਰ।
ਤੁਸੀਂ ਉਹਨਾਂ ਦੇ ਨਾਲ ਵੀ ਬੋਲੀਆਂ ਕੀਤੀਆਂ।
ਹਾਂਜੀ, ਉਹ ਬੜੇ ਸੁਰੀਲੇ ਕਲਾਕਾਰ ਸੀ। ਮੈਨੂੰ ਉਹਨਾਂ ਨਾਲ ਹੀ ਉਹ ਉੱਥੇ ਲਾਸਟ ਜਦੋਂ ਬੋਲੀਆਂ ਪਾਉਂਦੇ ਸੀ ਤੇ ਉਹਨਾਂ ਨਾਲ ਬੋਲੀਆਂ ਪਾਉਣ ਦਾ ਮੌਕਾ ਮਿਲਿਆ।
ਜੀ। ਹਾਂ।
ਉਹ ਵੀ ਬੋਲੀਆਂ ਪਾਈਆਂ ਨੇ, ਮਨਪ੍ਰੀਤ ਅਖਤਰ ਜੀ ਨੇ ਪਾਈਆਂ ਨੇ ਤੇ ਉਹਨਾਂ ਦੇ ਸ਼ਾਇਦ ਨਾਂ ਨਹੀਂ ਜਾਣਦਾ, ਗੁਰਮੀਤ ਬਾਵਾ ਜੀ ਦੇ ਬੇਟੀ ਸੀ, ਨਾਂ ਨਹੀਂ ਜਾਣਦਾ ਉਹਨਾਂ ਦਾ ਕੀ ਸੀ,
ਲਾਚੀ ਬਾਵਾ, ਗਲੋਰੀ ਬਾਵਾ ਜੀ ਨਹੀਂ?
ਨਹੀਂ, ਉਹ ਸਾਰੀ ਸੁਰਿੰਦਰ ਕੌਰ ਦੀ ਬੇਟੀ ਜੀ।
ਸੁਰਿੰਦਰ ਕੌਰ ਜੀ ਦੀ ਬੇਟੀ।
ਹਾਂ, ਉਹ ਦੋਨਾਂ ਨੇ ਗਏ ਸੀ। ਸੁਰਿੰਦਰ ਕੌਰ ਦੀ ਬੇਟੀ ਹੈ ਮੇਰੇ ਖਿਆਲ ਹੈ, ਸੌਰੀ ਮੇਰੇ ਨਾਂ ਨਹੀਂ ਯਾਦ ਆ ਰਿਹਾ ਹੁਣ।
ਜੀ।
ਉਹਨਾਂ ਨੇ ਨਾਲ ਬੋਲੀਆਂ ਪਾਈਆਂ ਜੀ।
ਡੋਲੀ ਗੁਲੇਰੀਆ ਜੀ।
ਹਾਂ, ਡੋਲੀ ਗੁਲੇਰੀਆ ਜੀ, ਡੋਲੀ ਗੁਲੇਰੀਆ, ਸੌਰੀ। ਤੇ ਗੁਰਮੀਤ ਬਾਵਾ ਜੀ ਨੇ ਬੋਲੀਆਂ ਪਾਈਆਂ ਜੀ।
ਜੀ ਜੀ ਜੀ।
ਤੇ ਬੜਾ ਅੱਛਾ ਲੱਗਿਆ ਕਿਉਂਕਿ ਅਸਲ ਜਿਵੇਂ ਪੰਜਾਬ, ਅਸਲੀ ਬਾਕੀ ਪੰਜਾਬ ਦਾ ਮਾਹੌਲ ਸਿਰਜਿਆ ਗਿਆ।
ਜੀ ਜੀ।
ਇਹ ਉੱਧਰਲਾ ਲਹਿੰਦਾ ਪੰਜਾਬ ਬੈਠਾ ਸੀ, ਆਪਣਾ ਚੜ੍ਹਦਾ ਪੰਜਾਬ ਬੈਠਾ ਸੀ। ਤੇ ਅਸਲ ਇਹੀ ਹੈ ਵੀ ਜੇ ਸਾਡੇ ਬੱਚਿਆਂ ਨੂੰ ਇਹੀ ਪਤਾ ਲੱਗੇ ਵੀ ਸਾਡਾ ਅਸਲੀ ਵਿਰਸਾ ਹੈ, ਅਸੀਂ ਸਾਡੇ ਹੀਰ ਰਾਂਝੇ, ਕਵੀ ਕਿੱਸੇ, ਲੋਕ ਗੀਤ, ਟੱਪੇ ਮਾਹੀਏ, ਤੇ ਉਹ ਤਾਂ ਫਿਰ ਜਿਵੇਂ ਕਹਿੰਦੇ ਬਹੁਤ ਬੜੀ ਖੁਸ਼ੀ ਦੀ ਗੱਲ ਹੈ।
ਤੁਹਾਨੂੰ ਲੱਗਦਾ ਨਹੀਂ ਕਿ ਜੋ ਤੁਸੀਂ ਉਹ ਗਾਇਆ ਆਪਣੀ ਸੇਵਾ ਦੇ ਦੌਰਾਨ, ਜਾਂ ਜੋ ਬਾਈ ਜੀ ਦੇ ਨਾਲ ਗਾਇਆ ਆ, ਜੋ ਅਖਤਰ ਜੀ ਨਾਲ ਗਾਇਆ, ਜੋ ਬਾਕੀ ਕਲਾਕਾਰਾਂ ਦੇ ਨਾਲ ਗਾਇਆ, ਜਾਂ ਤੁਸੀਂ ਜੋ ਇੰਡੀਵਿਜੂਅਲੀ ਇਕੱਲਿਆਂ ਨੇ ਵੀ ਗਾਇਆ, ਅੱਜ ਦੀ ਜਿਹੜੀ ਗੀਤਕਾਰੀ ਹੈ ਉਹਦੇ ਵਿੱਚ ਕਿਤੇ ਨਾ ਕਿਤੇ ਆ ਕੇ ਸਾਡਾ ਪੰਜਾਬੀ ਸੱਭਿਆਚਾਰ, ਸਾਡਾ ਵਿਰਸਾ, ਸਾਡੀ ਵਿਰਾਸਤ ਕਿਤੇ ਛੂਹੀ ਮੂਹੀ ਹੁੰਦੀ ਨਜ਼ਰ ਆਉਂਦੀ ਪਈ ਆ?
ਨੀਤੂ ਜੀ, ਗੱਲ ਇਹ ਵੀ ਦੇਖੋ, ਅੱਜ ਕੱਲ੍ਹ ਇਹ ਵੀ ਆਪਣਾ ਜਿਵੇਂ ਕਹਿੰਦੇ ਵੀ ਹਰ ਇੱਕ ਕੋਈ ਚਾਹੁੰਦਾ ਵੀ ਮੈਂ ਪਪੂਲਰ ਹੋਵਾਂ ਕਿਸੇ ਤਰੀਕੇ ਨਾਲ, ਥੋੜ੍ਹਾ ਜਿਹਾ ਇਹ ਵੀ ਹੈਗਾ।
ਜੀ।
ਤੇ ਚਲੋ ਆਪਣਾ ਆਪਣਾ ਅੰਦਾਜ਼ ਹੈ, ਆਪਣਾ ਆਪਣਾ ਢੰਗ ਹੈ, ਆਪਾਂ ਕਿਸੇ ਨੂੰ ਇਹ ਵੀ ਨਹੀਂ ਕਹਿ ਸਕਦੇ।
ਜੀ।
ਠੀਕ ਹੈ ਨਾ, ਵੀ ਕੌਣ ਕੀ ਕਰ ਰਿਹਾ, ਕੌਣ ਨਹੀਂ ਕਰ ਰਿਹਾ, ਕਈ ਬੰਦੇ, ਪਰ ਇੰਨਾ ਕੁ ਜ਼ਰੂਰ ਹੈ ਕਿ ਜਿਸ ਤਰ੍ਹਾਂ ਦਾ ਆਪਾਂ ਜੇ ਕੋਈ ਕਿਸ ਤਰ੍ਹਾਂ ਦੀ ਚੀਜ਼ ਆਪਾਂ ਕਿਸੇ ਨੂੰ ਪਰੋਸਾਂਗੇ ਤਾਂ ਉਹ ਦੇਖ ਕੇ ਪਰੋਸੋ ਵੀ ਯਾਰ ਇਹ ਕਈਆਂ ਨੇ ਸੁਣਨੀ ਹੈ ਚੀਜ਼, ਕਈਆਂ ਨੇ ਦੇਖਣੀ ਹੈ।
ਹੂੰ ਹੂੰ ਬਿਲਕੁਲ ਬਿਲਕੁਲ।
ਹੋ ਸਕੇ ਤਾਂ ਅੱਛੀ ਪਰੋਸੀ ਜੇ ਅੱਛੀ ਗੱਲ ਹੈ, ਵਧੀਆ ਪਰੋਸੇ ਤਾਂ ਅੱਛੀ ਗੱਲ ਹੈ।
ਜੀ।
ਕਿ ਜਿਹੜੇ ਨਵੇਂ ਬੱਚੇ, ਨਵੀਂ ਪੀੜ੍ਹੀ, ਉਹਨਾਂ ਜੋ ਮਰਜ਼ੀ ਉਹਨਾਂ ਨੂੰ ਦਿਖਾ ਦਿਓ ਤਾਂ ਉਹੀ ਕਹਿਣਗੇ ਵੀ ਸਾਡਾ ਤਾਂ ਆਹੀ ਕੁਛ ਹੈ। ਜੇ ਆਪਾਂ ਉਹਨਾਂ ਨੂੰ ਇਹੀ ਦੱਸਾਂਗੇ ਵੀ ਭਾਈ ਸਾਡਾ ਜਿਵੇਂ ਕਹਿੰਦੇ ਵੀ ਕਾਵਿ ਕੀ ਹੈ ਜਾਂ ਇਕਾਂਗੀ ਕੀ ਹਾਂਜੀ, ਤੇ ਹਾਸ਼ਮ ਸ਼ਾਹ ਕੌਣ ਸੀ, ਪੀਲੂ ਯਾਰ ਕੌਣ ਸੀ, ਹਾਂਜੀ, ਬੁੱਲ੍ਹੇ ਸ਼ਾਹ ਕੌਣ ਸੀ।
ਕਿੱਸਾ ਕਾਵਿ ਕੀ ਹੈ ਸਾਡਾ। ਬਿਲਕੁਲ ਬਿਲਕੁਲ। ਪੀਲੂ ਕੌਣ ਸੀ? ਜੀ ਜੀ।
ਜੇ ਉਹਨਾਂ ਕੋਲ ਦੱਸਾਂਗੇ, ਉਹ ਫਿਰ ਉਹੀ ਹਾਂ ਵੀ ਸਾਡੇ ਨੇ।
ਅੱਜ ਦੀ ਨੌਜਵਾਨ ਪੀੜ੍ਹੀ ਉਹ ਦੱਸਦੀ ਪਈ ਹੈ, ਕੋਸ਼ਿਸ਼ ਕਰਦੀ ਪਈ ਹੈ ਜਿਹੜੇ ਨਵੇਂ ਗਾਇਕ ਨੇ?
ਹਾਂ, ਵਿੱਚ ਬਹੁਤ ਨੇ ਜੀ, ਬਹੁਤ ਦੱਸਦੇ ਨੇ, ਬਥੇਰੇ ਕਰ ਰਹੇ, ਐਸੀ ਗੱਲ ਨਹੀਂ। ਹਾਂ, ਜਿਵੇਂ ਇੱਥੇ ਲਾ ਲਓ ਸੁਰਿੰਦਰ ਸਰਤਾਜ ਜੀ ਲਾ ਲਓ।
ਇਹਨਾਂ ਦਾ ਜ਼ਿਕਰ ਤਾਂ ਪਤਾ ਨਹੀਂ ਕਿਉਂ ਆਨੇ ਬਹਾਨੇ ਹੋ ਹੀ ਜਾਂਦਾ।
ਨਹੀਂ ਨਹੀਂ, ਬਹੁਤ ਵਧੀਆ ਗੱਲ ਹੈ। ਤਾਂ ਦੇਖੋ ਸਾਰੇ ਆਪਣੀ ਜਗ੍ਹਾ ਅੱਛੇ ਨੇ।
ਜੀ।
ਤੇ ਪਰ ਇਹ ਵੀ ਜੇ ਅੱਛੀ ਗੱਲ, ਮਾਨ ਸਾਹਿਬ ਲਾ ਲਓ।
ਹਾਂ ਬਿਲਕੁਲ, ਗੁਰਦਾਸ ਮਾਨ ਸਾਹਿਬ ਜੀ।
ਹਾਂ, ਕਿਉਂਕਿ ਇਹ ਵੀ ਚੀਜ਼ ਆਪਣਾ ਆਪਣੇ ਵੱਲੋਂ ਕੋਸ਼ਿਸ਼ ਕਰੀਏ ਅੱਛੀ ਉਹ ਪੇਸ਼ ਕਰੋ, ਜਿਹਦੇ ਵਿੱਚ ਆਪਾਂ ਖਾਸ ਕਰ ਉਹਦੇ ਵਿੱਚ ਸਾਰੇ ਪਰਿਵਾਰ ਬੈਠ ਕੇ ਸੁਣਦਾ ਵੀ ਹੈ, ਦੇਖਦਾ ਵੀ ਹੈ।
ਹੂੰ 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 ਬਿਲਕੁਲ।
ਹਾਂ, ਤੇ ਫਿਰ ਉਹਦਾ ਅਸਰ ਵੀ ਹੁੰਦਾ।
ਗੀਤਾਂ ਦੀ ਜੇ ਗੱਲ ਕੀਤੀ ਜਾਵੇ, ਗੀਤਾਂ ਦੀ ਜੇ ਗਿਣਤੀ ਮਿਣਤੀ ਕੀਤੀ ਜਾਵੇ, ਤਾਂ ਕਿੰਨੇ ਕੁ ਗੀਤ ਨੇ ਜਿਹੜੇ ਹੁਣ ਤੱਕ ਤੁਸੀਂ ਗਾ ਚੁੱਕੇ ਹੋ?
ਮੈਂ ਸਟੇਜਾਂ ਤਾਂ ਬਹੁਤ ਲਾ ਚੁੱਕੇ ਜੀ ਅਤੇ ਰਿਕਾਰਡਿੰਗ ਦੇ ਵਿੱਚ ਤਾਂ ਇੰਨੇ ਮੈਂ ਬਾਹਲੇ ਗੀਤ ਨਹੀਂ ਗਾਏ, ਤਕਰੀਬਨ ਮੇਰੇ 15-20 ਗੀਤ ਰਿਕਾਰਡ ਹੋਏ ਨੇ।
ਹੂੰ ਹੂੰ ਜੀ ਜੀ, ਸਟੇਜਾਂ ਜ਼ਿਆਦਾ ਲੱਗੀਆਂ ਨੇ।
ਹਾਂ, ਸਟੇਜਾਂ ਬਹੁਤ ਲਾਈਆਂ ਨੇ, ਰਿਕਾਰਡਿੰਗ ਦੇ ਵਿੱਚ ਘੱਟ ਪਿਆ ਇੱਧਰੋਂ।
ਹਾਂ
ਅਤੇ ਇਹ ਇੱਕ ਫਿਲਮ ਆਈ ਸੀ ਮਨਮਰਜ਼ੀਆਂ, ਉਹਦੇ ਵਿੱਚ ਵੀ ਗਾਉਣ ਦਾ ਮੌਕਾ, ਹਾਂ ਉਹਦੇ ਵਿੱਚ ਗਾਉਣ ਦਾ ਮੌਕਾ ਮਿਲਿਆ ਜੀ।
ਜੀ, ਹਿੰਦੀ ਫਿਲਮ ਮਨਮਰਜ਼ੀਆਂ, ਕਿਹੜਾ ਗੀਤ ਗਾਇਆ ਸੀ ਉੱਥੇ?
ਉਹਦੇ ਵਿੱਚ ਸੀਗਾ ਜੀ ਉਹਨਾਂ ਦਾ ਵੀ ਗਾਣਾ ਜਿਵੇਂ ਕਹਿੰਦੇ ਆਪਣੇ ਥੋੜ੍ਹਾ ਜਿਹਾ ਹੋਰ ਉਹਨਾਂ ਦਾ ਵੀ ਲੇਬਲ ਹੋਰ ਹੀ ਹੁੰਦਾ ਗਾਉਣ ਆਪਣਾ ਜੀ।
ਹਾਂ, ਬਿਲਕੁਲ ਬਿਲਕੁਲ।
ਉਹਦੇ ਵਿੱਚ ਗੀਤ ਦਾ ਨਾਮ ਸੀ F for ਪਿਆਰ ਜੀ।
ਹਾਂ, ਉਹ ਸੁਣਾਓਗੇ ਸਾਨੂੰ?
ਦੋ ਬੋਲ ਸੁਣਾ ਦਿੰਦਾ ਜਿੰਨੇ ਕਿਹਾ।
ਜੀ ਜੀ, ਜ਼ਰੂਰ ਜ਼ਰੂਰ।
ਹਾਂਜੀ। ਪਿਆਰ ਯਾਰਾ ਛੋੜੇ ਦਿਲ ਕਦੀ ਜੋੜ ਦੇ, ਪਿਆਰ ਯਾਰਾ ਸਟਰੋਂਗ ਸੇ ਕਲੰਗੀ ਤੋੜ ਦੇ। F for ਪਿਆਰ, P for ਪਿਆਰ, F for ਪਿਆਰ, F for ਪਿਆਰ। ਮਜ਼ੇਦਾਰ ਯਾਰ ਵੇ, ਵਾਰ ਵਾਰ ਵੇ, ਉਤਰ ਨਾ ਪਾਈਏ ਐਸਾ ਬੁਖਾਰ ਵੇ।
ਕਿਆ ਬਾਤ ਹੈ, ਕਿਆ ਬਾਤ ਹੈ। ਦੇਖੋ, ਜਿਹਦੀ ਆਵਾਜ਼ ਸੋਹਣੀ ਹੁੰਦੀ ਨਾ, ਉਹਨੂੰ ਹੀ ਬਾਲੀਵੁੱਡ 'ਚ ਮੌਕਾ ਮਿਲਦਾ ਫਿਰ ਗਾਉਣ ਦਾ।
ਪਤਾ ਉਹ ਕਹਿੰਦੇ ਸੀ ਵੀ ਸਾਨੂੰ ਫੋਕ ਚਾਹੀਦੀ ਹੈ, ਆਵਾਜ਼ ਸਿੱਧੀ ਸਪਾਟ।
ਹਾਂ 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 ਹਾਂ।
ਉਹ ਸਾਡੀ ਪਸੰਦ ਆ ਗਈ ਜੀ ਉਹਨਾਂ ਦੇ, ਕਹਿੰਦੇ ਤੁਸੀਂ ਆ ਜਾਓ ਜੀ। ਮੈਨੂੰ ਮੈਸੇਜ ਆ ਗਿਆ, ਚਲੋ ਫਿਰ ਮੈਂ ਉਹਨਾਂ ਨੇ ਬੁਲਾ ਲਿਆ, ਉਹ ਗੀਤ ਗਾਏ ਗਏ ਜੀ।
ਹੂੰ। ਇਹ ਮਾਲਵੇ ਦਾ ਇਲਾਕਾ ਜਿਹੜਾ ਨਾ, ਮੈਨੂੰ ਲੱਗਦਾ ਮਾਲਵੇ ਵਾਲੇ ਨਾ ਕੁਲਦੀਪ ਮਾਣਕ ਜੀ ਨੂੰ ਬਹੁਤ ਪਸੰਦ ਕਰਦੇ ਆ। ਵੈਸੇ ਸਾਰੇ ਪਾਸੇ ਬਹੁਤ ਸੁਣਿਆ ਜਾਂਦਾ, ਪਸੰਦ ਕਿ ਉਹਨਾਂ ਵਰਗਾ ਕੋਈ ਨਹੀਂ ਗਾਉਂਦਾ, ਗਾ ਨਹੀਂ ਸਕਦਾ ਉਹਨਾਂ ਵਰਗਾ।
ਮਾਣਕ ਸਾਹਿਬ ਬਿਲਕੁਲ। ਦੇਖੋ ਜੀ, ਮਾਣਕ ਨੂੰ ਅਸੀਂ ਬਚਪਨ ਤੋਂ ਮਾਣਕ ਹੀ ਸੁਣਿਆ ਜਾਂ ਸੁਰਿੰਦਰ ਸ਼ਿੰਦਾ ਤੋਂ ਬਾਅਦ ਸੁਣਿਆ ਫਿਰ, ਕਿਉਂਕਿ ਕੁਲਦੀਪ ਮਾਣਕ ਨੇ ਜੋ ਜਿਵੇਂ ਕਹਿੰਦੇ ਵੀ ਉਹ ਤਾਂ ਬੱਚੇ ਬੱਚੇ ਦੇ ਬਜ਼ੁਰਗ ਬਜ਼ੁਰਗ ਦੇ ਰਚਿਆ ਪਿਆ, ਉਹਨਾਂ ਦੀ ਗਾਇਕੀ ਉਸ ਟਾਈਪ ਦੀ ਹੈ, ਉਹਨੂੰ ਅੱਜ ਦੀ ਨੌਜਵਾਨ ਪੀੜ੍ਹੀ ਵੀ ਸੁਣਦੀ ਹੈ ਅਤੇ ਬਜ਼ੁਰਗ ਵੀ ਸੁਣਦੇ ਨੇ।
ਹੂੰ ਹੂੰ, ਬਿਲਕੁਲ ਬਿਲਕੁਲ। ਹੂੰ ਹੂੰ
ਉਹਨਾਂ ਦਾ ਵਰਗਾ ਗਾਇਕ ਦੇਖੋ ਜੀ, ਜਿਵੇਂ ਕਹਿੰਦੇ ਕੋਈ ਉਹ ਇਸ ਤਰ੍ਹਾਂ ਦਾ ਹੁੰਦਾ ਅਤੇ ਬਹੁਤ ਹੀ ਵਧੀਆ ਕਲਾਕਾਰ ਸੀ, ਕੋਈ ਨੋ ਡਾਊਟ।
ਹੂੰ।
ਮਾਣਕ ਸਾਹਿਬ ਤਾਂ ਮਾਣਕ ਸਾਹਿਬ ਜੀ, ਕਲੀਆਂ ਦੇ ਬਾਦਸ਼ਾਹ।
ਹਾਂ, ਕਲੀਆਂ ਦੇ ਬਾਦਸ਼ਾਹ ਦੀ ਗੱਲ ਕਰ ਲਈਏ ਜਾਂ ਹਿੱਕ ਤੇ ਜ਼ੋਰ ਤੇ ਗਾਣ ਵਾਲੇ ਸੁਰਿੰਦਰ ਛਿੰਦਾ ਦੀ ਗੱਲ ਕਰ ਲਈਏ, ਜੋ ਜਦੋਂ ਉਹ ਗਾਉਂਦੇ ਸੀਗੇ ਤੇ ਮੈਨੂੰ ਲੱਗਦਾ ਕਿ ਸਾਰੇ ਪਾਸੇ ਕੰਧਾਂ ਵੀ ਹਿੱਲਣ ਲੱਗ ਪੈਂਦੀਆਂ ਇੱਕ ਵਾਰੀ, ਹੈਨਾ?
ਬਿਲਕੁਲ ਜੀ, ਬਿਲਕੁਲ, ਹਾਂ ਬਿਲਕੁਲ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਜੋ ਉਹਨਾਂ ਨੇ ਮਾਂ ਗਾ ਦਿੱਤਾ ਜਾਂ ਸੁਰਿੰਦਰ ਛਿੰਦਾ ਦੀ ਗੱਲ ਕਰ ਦਈਏ, ਉਹਨਾਂ ਨੇ ਜੋ ਗਾਤਾ ਹਿੱਕ ਦੇ ਜ਼ੋਰ ਦੇ ਉੱਤੇ, ਉਹ ਨਹੀਂ ਕੋਈ ਹੋਰ ਗਾ ਸਕਦਾ।
ਹਾਂ, ਮੈਂ ਤਾਂ ਮਾਣਕ ਹੀ ਸੁਣਿਆ ਕਰਦੇ ਸੀ ਯਾਰ, ਮੈਨੂੰ ਕਹਿੰਦੇ ਯਾਰ ਤੇਰੀ ਆਵਾਜ਼ 'ਚ ਕਹਿੰਦਾ ਫੋਕ ਹੈ, ਮਾਣਕ ਸੁਣਿਆ ਕਰ।
ਹੂੰ। ਸਾਨੂੰ ਵੀ ਫਿਰ ਮਾਣਕ ਸੁਣਾ ਦਿਓ ਇੱਕ ਵਾਰੀ।
ਮਾਣਕ ਥੋੜ੍ਹਾ ਜਿਹਾ ਸੁਣਾ ਦੇਣਾ, ਕੋਈ ਨਹੀਂ ਜ਼ਿਆਦਾ ਨਹੀਂ।
ਜੀ ਜੀ।
ਹੋ ਤੇਰੇ ਟਿੱਲੇ ਤੋਂ ਸੂਰਤ ਦੇਂਦੀ ਆ ਹੀਰ ਦੀ, ਤੇਰੇ ਟਿੱਲੇ ਤੋਂ ਸੂਰਤ ਦੇਂਦੀ ਆ ਹੀਰ ਦੀ, ਆਓ ਲੈ ਵੇਖ ਗੋਰਖਾ ਉੜਦੀ ਏ ਫੁਲਕਾਰੀ,
ਕਿਆ ਬਾਤ ਹੈ, ਕਿਆ ਬਾਤ ਹੈ। ਵੈਸੇ ਨਾ ਮਾਣਕ ਸਰ ਨੇ ਜੋ ਗਾਇਆ ਨਾ, ਮਾਣਕ ਜੀ ਨੇ, ਮੈਨੂੰ ਲੱਗਦਾ ਅੱਜ ਜਦੋਂ ਤੁਹਾਡੀਆਂ ਵਰਗੀਆਂ ਸ਼ਖਸੀਅਤਾਂ ਗਾਉਂਦੀਆਂ ਨੇ ਤੇ ਮੈਨੂੰ ਤਾਂ ਇਦਾਂ ਲੱਗਦਾ ਜਿਵੇਂ ਸੱਚੀ ਕੁਲਦੀਪ ਮਾਣਕ ਜੀ ਗਾਉਂਦੇ ਪਏ ਨੇ।
ਇੱਕ ਵਾਰੀ ਸਾਡਾ ਪ੍ਰੋਗਰਾਮ ਹੋ ਰਿਹਾ ਜੀ ਲੁਧਿਆਣੇ ਤੇ ਉਹ ਤੇ ਮੈਨੂੰ ਕਹਿੰਦੇ ਯਾਰ ਮਾਣਕ ਸਾਹਿਬ ਦਾ ਸੁਣਾਓ।
ਜੀ, ਹਾਂ,
ਚਲੋ ਮੈਂ ਆਹੀ ਸ਼ਾਇਦ ਕਲੀ ਸੁਣਾਉਣ ਲੱਗ ਗਿਆ ਮਾਣਕ।
ਜੀ ਜੀ ਜੀ।
ਜਿਹੜੇ ਮਾਣਕ ਦਾ ਭਾਣਜਾ ਸੀ ਕੇਵਲ ਜਲਾਲ ਉਹ ਖੜਾ ਸੀ ਉੱਥੇ, ਉਹ ਸਟੇਜ ਤੇ ਆ ਚੜਿਆ, ਬੜਾ ਖੁਸ਼ ਹੈ ਤੇ ਜੱਫੀ ਪਾ ਕੇ ਮਿਲਿਆ ਮੈਨੂੰ, ਕਹਿੰਦਾ ਵੀਰ ਮੈਨੂੰ ਕਹਿੰਦਾ ਬਹੁਤ ਖੁਸ਼ੀ ਹੋਈ।
ਜੀ, ਜੀ, ਹਾਂ,
ਉਹ ਵਿਚਾਰੇ ਦੁਨੀਆ ਤੋਂ ਵਫਾਤ ਪਾ ਗਏ ਸੀ, ਤੁਰ ਗਏ ਸੀ ਮਾਣਕ ਸਾਹਿਬ।
ਜੀ ਜੀ ਜੀ,
ਤੇ ਕਹਿੰਦਾ ਯਾਰ ਸਾਨੂੰ ਖੁਸ਼ੀ ਹੋਈ ਵੀ ਕੋਈ ਉਹਨਾਂ ਨੂੰ ਗਾਉਣ ਵਾਲਾ ਬੰਦਾ ਆਇਆ। ਮੈਂ ਕਿਹਾ ਗਾਉਣ ਵਾਲਾ ਤਾਂ ਬਹੁਤ ਨੇ, ਮੈਂ ਤਾਂ ਕੋਸ਼ਿਸ਼ ਹੀ ਨਿਭਾਉਣੀ ਜੀ।
ਹਾਂ, ਹੂੰ
ਤੇ ਫਿਰ ਮੈਂ ਜੀ ਉੱਥੇ ਦੋ ਤਿੰਨ ਹੋਰ ਸੁਣਾਏ, ਬਹੁਤ ਖੁਸ਼ ਹੋਏ, ਕਹਿੰਦੇ ਯਾਰ ਮਾਣਕ ਨੂੰ ਸਾਰੇ ਲਾਈਕ ਕਰਦੇ ਨੇ, ਕੋਈ ਸ਼ੱਕ ਨਹੀਂ।
ਹੂੰ, ਜੀ ਜੀ, ਬਿਲਕੁਲ। ਜਿਹੜੀਆਂ ਉਹ ਪੁਰਾਣੀਆਂ ਆਵਾਜ਼ਾਂ ਸੀ ਜਾਂ ਜਿਹੜੇ ਉਹ ਪੁਰਾਣੇ ਗਾਇਕ ਕਲਾਕਾਰ ਸੀ ਜਿਨ੍ਹਾਂ ਨੇ ਰਿਆਜ਼ ਕੀਤਾ ਸੀ, ਜਿਨ੍ਹਾਂ ਨੇ ਮਿਹਨਤਾਂ ਕੀਤੀਆਂ ਸੀ, ਜਿਨ੍ਹਾਂ ਨੇ ਸਿਰਫ ਇੱਕ ਵਾਜੇ ਤੇ ਇੱਕ ਢੋਲਕ ਦੇ ਨਾਲ ਆਪਣੀ ਸਾਰੀ ਜ਼ਿੰਦਗੀ ਲੰਘਾ ਦਿੱਤੀ।
ਹਾਂ ਜੀ, ਬਿਲਕੁਲ।
ਇੱਕ ਤਾਂ ਸਾਡੀ ਉਹ ਗਾਇਕੀ ਹੈ ਜਿਹੜੀ ਸਾਡੇ ਪੁਰਾਣੇ ਸਾਜ਼ਾਂ ਦੇ ਨਾਲ ਜਿਹੜੀ ਹੈ ਉਹ ਗਾਈ ਜਾਂਦੀ ਸੀ। ਇੱਕ ਅੱਜ ਦੀ ਗਾਇਕੀ ਹੈ ਜਿਹੜੀ ਵਾਜਿਆਂ ਦੇ ਨਾਲ ਗਾਈ ਜਾਂਦੀ ਹੈ, ਵੀ ਬਣਿਆ ਬਣਾਇਆ ਮਿਊਜ਼ਿਕ ਤੁਹਾਨੂੰ ਮਿਲ ਜਾਂਦਾ, ਤੁਹਾਡੀ ਆਵਾਜ਼ ਵੀ ਬਦਲੀ ਜਾ ਸਕਦੀ ਹੈ, ਤੁਹਾਡਾ ਮਿਊਜ਼ਿਕ ਵੀ ਬਦਲਿਆ ਜਾ ਸਕਦਾ।
ਹਾਂ ਗੱਲ ਨੀਤੂ ਜੀ ਇਹ ਹੈ ਕਿ ਹੁਣ ਪਹਿਲਾਂ ਜਿਵੇਂ ਕਹਿੰਦੇ ਸੀ, ਪਹਿਲਾਂ ਲੋਕ ਉਹ ਜਿਵੇਂ ਕਹਿੰਦੇ ਵੀ ਉਸਤਾਦਾਂ ਨੂੰ ਸਿੱਖ ਕੇ, ਤੇ ਉਹ ਤੁਸੀਂ ਗੱਲ ਕਰਕੇ ਹਟੇ ਵੀ ਹਿੱਕ ਦੇ ਜ਼ੋਰ ਨਾਲ ਗਾਉਣਾ।
ਹੂੰ, ਜੀ ਜੀ ਜੀ,
ਹੁਣ ਮਾਣਕ ਸਾਹਿਬ ਨੂੰ ਤੁਸੀਂ ਐਂ ਖੜਾ ਦਿਓ ਬੇਸ਼ੱਕ, ਉਹ ਐਂ ਚਾਰ ਤੇ ਚਾਰ ਚਾਰ ਲਾ ਦੇਣਗੇ, ਵੀ ਐਂ ਹੀ ਗਾ ਦੇਣਗੇ ਉਹ।
ਹੂੰ, ਬਿਨਾਂ ਬਾਜੇ ਢੋਲਕੀ ਤੋਂ। ਹੂੰ
ਛਿੰਦਾ ਸਾਹਿਬ ਉਹ ਐਂ ਗਾ ਦੇਣਗੇ।
ਹੂੰ
ਪਰ ਕੁਛ ਇਸ ਤਰ੍ਹਾਂ ਦੇ ਅੱਜ ਕੱਲ੍ਹ ਕਲਾ ਜ਼ਿਆਦਾਤਰ ਉਹ ਸਾਜ਼ਾਂ ਦਾ ਰੌਲਾ ਵੱਧ ਹੁੰਦਾ ਤੇ ਬਸ ਉਹ ਸਾਜ਼ਾਂ ਦੇ ਮਤਲਬ ਉਹਦਾ ਆਸਰਾ ਵੱਧ ਭਾਲਦੇ ਨੇ।
ਹੂੰ, ਬਿਲਕੁਲ, ਸਾਜ਼ ਹੀ ਸੁਣਦੇ ਫਿਰ ਉਸ ਵੇਲੇ।
ਉਹ ਹਾਂ ਉਹ ਸੀ ਦੇਖੋ ਜੇ ਸੋਚੀਏ ਤਾਂ ਮਾਣਕ ਸਾਹਿਬ ਜਿਹੜੀ ਗਾਇਕੀ ਸੀ ਉਹ ਤੇ ਹਿੱਕ ਦੇ ਜ਼ੋਰ ਵਾਲੀ ਗਾਇਕੀ, ਉਹ ਤਾਂ ਹੁਣ ਬਹੁਤ ਘੱਟ ਹੈ।
ਹਾਂ,
ਗਾਏ ਨਹੀਂ, ਗਾ ਰਹੇ ਬਹੁਤ ਨੇ, ਪਰ ਜ਼ਿਆਦਾਤਰ ਉਹ ਬਹੁਤ ਘੱਟ ਹੋ ਗਈ। ਹੁਣ ਸਾਜ਼ਾਂ ਦਾ ਰੌਲਾ ਵਾਲਾ ਹੋ ਗਿਆ ਜੀ।
ਹੂੰ, ਜੀ
ਇਹ ਲੋਕ ਚੰਗੇ ਹੀ ਭਾਲਦੇ ਨੇ ਵੀ ਸਾਜ਼ ਇਹ ਵੀ ਵੱਜੇ, ਇਹ ਵੀ ਵੱਜੇ, ਤੇ ਸਾਡਾ ਜਿਵੇਂ ਕਹਿੰਦੇ ਵੀ ਉਹ ਸਮਾਂ ਹੀ ਬਦਲ ਗਿਆ ਹੁਣ, ਵਕਤ ਦੀ ਥੋੜ੍ਹੇ ਵਕਤ ਦੀ ਕਿਹੜੀ ਤਰ੍ਹਾਂ ਹੋ ਗਈ।
ਜੀ, ਹੂੰ ਹੂੰ ਹੂੰ, ਬਿਲਕੁਲ ਬਿਲਕੁਲ। ਜੋ ਤੁਸੀਂ ਆਪਣੇ ਸੇਵਾ ਦੇ ਦੌਰਾਨ, ਨੌਕਰੀ ਪੇਸ਼ੇ ਦੇ ਦੌਰਾਨ ਜੋ ਤੁਹਾਨੂੰ ਮੌਕਾ ਮਿਲਿਆ, ਤੁਹਾਨੂੰ ਲੱਗਦਾ ਕਿ ਅੱਜ ਜੇ ਕਿਸੇ ਇਨਸਾਨ ਨੂੰ ਇਹੋ ਜਿਹਾ ਮੌਕਾ ਮਿਲੇ ਤੇ ਉਹ ਉਸ ਚੀਜ਼ ਦਾ ਨਾਜਾਇਜ਼ ਫਾਇਦਾ ਵੀ ਚੁੱਕ ਸਕਦਾ? ਤੁਹਾਨੂੰ ਲੱਗਦਾ ਇਸ ਗੱਲ ਦਾ? ਕਿਉਂਕਿ ਅਸੀਂ ਕਹਿੰਦੇ ਆ ਨਾ ਵੀ ਲੋਕ ਕਹਿੰਦੇ ਵੀ ਹਾਂ ਪੈਸੇ ਤਾਂ ਸਰਕਾਰ ਕੋਲੋਂ ਲਈ ਜਾਣੇ ਨੇ, ਅਸੀਂ ਤਨਖਾਹ ਤਾਂ ਸਾਨੂੰ ਮਿਲ ਜਾਣੀ, ਆਪਣਾ ਇੱਕ ਸਾਈਡ ਬਿਜ਼ਨਸ ਨਾਲ ਸ਼ੁਰੂ ਕਰ ਲਈਏ।
ਹਾਂਜੀ ਨਹੀਂ ਜੀ, ਫਿਰ ਉਹ ਤਾਂ ਇਸ ਤਰ੍ਹਾਂ ਨਾ ਜੀ, ਉਹ ਜਿਵੇਂ ਕਹਿੰਦੇ ਵੀ ਚੋਰੀ ਤਾਂ ਇੱਕ ਦਿਨ ਫੜੀ ਜਾਊ।
ਹੂੰ
ਚਲੋ ਸਾਨੂੰ ਵੈਸੇ ਇੱਕ ਚੀਜ਼ ਹੈ, ਸਾਡੇ ਅਫਸਰ ਬੜੇ ਮਿਹਰਬਾਨ ਰਹੇ ਨੇ ਸਾਡੇ 'ਤੇ।
ਹੂੰ ਹੂੰ,
ਸਾਨੂੰ ਤਾਂ ਇਹ ਕਹਿੰਦੇ ਸੀ, ਕਹਿੰਦੇ ਯਾਰ ਤੁਸੀਂ ਜੇ ਕੋਈ ਨਹੀਂ, ਤੁਸੀਂ ਕਲਾਕਾਰ ਹੋ, ਤੁਹਾਡਾ ਹੱਕ ਹੈ ਕਿਤੇ ਵੀ ਤੁਸੀਂ ਪ੍ਰੋਗਰਾਮ ਕਰੋ, ਪਰ ਇਹ ਨਾ ਹੋਵੇ ਕਿ ਉੱਧਰ ਸਾਡੇ ਆਪਣੇ ਸਾਡੇ ਅਸੀਂ ਤੁਹਾਨੂੰ ਬੁਲਾਈਏ, ਸਾਡਾ ਕੋਈ ਸਰਕਾਰੀ ਫੰਕਸ਼ਨ ਇੱਥੇ ਹੋਵੇ, ਤੁਸੀਂ ਕਿਤੇ ਹੋਰ ਬੈਠੇ ਹੋ।
ਜੀ ਜੀ, ਹੂੰ। ਅਭੀ ਉੱਧਰ ਜੰਗ ਲੱਗੀ ਹੋਵੇ ਤੇ ਤੁਸੀਂ ਇੱਧਰ ਗਾਣੇ ਗਾਉਂਦੇ ਹੋਵੋ।
ਹਾਂ, ਹੈਂ, ਇੱਧਰ ਤੁਹਾਡੀ ਕਹਿੰਦਾ ਡਿਊਟੀ ਲੱਗੀ ਵੀ ਹੈ, ਉਹ ਕਹਿੰਦਾ ਉਹ ਨਹੀਂ, ਸਭ ਤੋਂ ਪਹਿਲਾਂ ਡਿਸਿਪਲਨ ਤੇ ਡਿਊਟੀ।
ਹਾਂ ਹਾਂ
ਤੇ ਅਸੀਂ ਫਿਰ ਡਿਊਟੀ, ਸਾਡੇ ਸਪੈਸ਼ਲ ਅਫਸਰ ਲੱਗੇ ਹੁੰਦੇ ਸੀਗੇ।
ਹਾਂ, ਬਿਲਕੁਲ। ਜੀ ਜੀ, ਬਿਲਕੁਲ।
ਸਾਨੂੰ ਕੋਈ ਮਤਲਬ ਜਿਵੇਂ ਕੰਮ ਸਾਡਾ ਸਾਰਾ ਹੀ ਪੁਲਿਸ ਵਾਲਾ ਸੀ ਅਤੇ ਉਹਦੇ ਵਿੱਚ ਅਨੁਸ਼ਾਸਨ ਡਿਸਿਪਲਨ ਜੋ ਹੁੰਦਾ ਸੀ, ਅਤੇ ਬਾਕੀ ਪ੍ਰੋਗਰਾਮ ਸਮੇਂ ਸੀ ਪ੍ਰੋਗਰਾਮ, ਜਦੋਂ ਸਾਡੀ ਡਿਊਟੀ ਕੋਈ VIP election ਕੋਈ ਵੀ ਹੈ ਤਾਂ ਫਿਰ ਡਿਊਟੀ ਕਰਨੀ।
ਹੂੰ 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 ਹੂੰ। ਜੀ, ਮਤਲਬ ਨੌਕਰੀ ਸ਼ਾਹੀ ਕੀਤੀ ਹੈ।
ਹਾਂ, ਨੌਕਰੀ ਕੀਤੀ, ਕੋਈ ਸ਼ੱਕ ਨੌਕਰੀ ਦੇ ਵਿੱਚ ਕੋਈ ਸ਼ੁਕਰ ਹੈ ਜੀ, ਬੜਾ ਵਧੀਆ।
ਹਾਂ, ਮੈਨੂੰ ਲੱਗਦਾ ਬੰਦੇ ਨੂੰ ਜੇ ਕੋਈ ਕਲਾ ਹੈ ਨਾ ਤੇ ਕੋਈ ਵੀ ਨੌਕਰੀ ਕਰ ਲਈਏ, ਉੱਥੇ ਉਹਦੀ ਕਲਾ ਉਹ ਸੋਨੇ ਤੇ ਸੁਹਾਗੇ ਵਾਲੀ ਗੱਲ ਬਣ ਜਾਂਦੀ ਹੈ।
ਬਿਲਕੁਲ ਜੀ। ਹੁਣ ਗੱਲ ਹੋ ਰਹੀ, ਹੁਣ ਦੇਖੋ ਅਸੀਂ ਇੱਕ ਕਲਾਕਾਰ ਹੋਇਆ ਤਾਂ ਕੋਈ ਵੀ ਕਿਸੇ ਕੋਲ ਕੋਈ ਵੀ ਕਲਾ, ਅਤੇ ਉਹ ਕਲਾ ਦੇ ਸਹਾਰੇ ਵੱਡੇ ਤੋਂ ਵੱਡੇ ਅਫਸਰ ਨੂੰ ਮਿਲ ਸਕਦਾ।
ਜੀ। ਹੂੰ, ਬਿਲਕੁਲ ਬਿਲਕੁਲ।
ਉਹ ਫਿਰ ਉਹਨੂੰ ਉਹ ਦਾਤ ਬਖਸ਼ਦਾ, ਉਹਨੂੰ ਫਿਰ ਪਿਆਰ ਕਰਨ ਲੱਗ ਜਾਂਦਾ, ਉਹਦਾ ਜਾਣੀ ਕਾਫੀ ਉਹਨੂੰ ਫਾਇਦਾ ਹੁੰਦਾ ਇਸ ਚੀਜ਼ ਦਾ।
ਜੀ ਜੀ ਜੀ, ਬਿਲਕੁਲ ਬਿਲਕੁਲ।
ਇਹ ਤਾਂ ਮੁੱਲ ਤਾਂ ਹੈ ਹੀ ਹੈ ਜੀ ਕਲਾ ਦਾ, ਗੁਣ ਦਾ ਕੋਈ ਵੀ ਹੈ ਗੁਣ ਤਾਂ ਉਹਦਾ ਅਸਰ ਤਾਂ ਹੈ ਹੀ ਹੈ, ਜੋ ਮਾਲਕ ਨੇ ਬਖਸ਼ਤਾ ਕਿਸੇ ਨੂੰ।
ਹਾਂ ਜੀ। ਅੱਛਾ, ਘਰ ਦੇ ਵਿੱਚ ਅੱਗੇ ਕੋਈ ਪੀੜ੍ਹੀ, ਕੋਈ ਅੱਗੇ ਬੱਚੇ ਤੁਹਾਡੇ ਇਸ?
ਨਾ ਇਹ ਸਾਡੇ ਕੋਈ ਨਹੀਂ ਗਾਉਂਦਾ ਜੀ, ਮੇਰਾ ਬੇਟਾ ਉਹ ਤਾਂ ਬਿਲਕੁਲ ਹੀ ਨਹੀਂ ਨੋ ਜੀ, ਨਾ ਰੋਕਦਾ ਕੋਈ ਨਹੀਂ ਮੈਨੂੰ, ਰੋਕਿਆ ਕੋਈ ਨਹੀਂ ਮੈਨੂੰ।
ਉਹਨੇ ਕਦੀ ਰੋਕਿਆ ਤਾਂ ਨਹੀਂ ਵੀ? ਹਾਂ।
ਬਾਕੀ ਸਾਡੇ ਮਤਲਬ ਹੈ ਹੀ ਨਹੀਂ ਕੋਈ, ਕੁਦਰਤੀ ਹੈ ਬਸ, ਪਤਾ ਨਹੀਂ ਮਾੜਾ ਮੋਟਾ ਸ਼ੌਕ ਜਿਹੜਾ ਜਿੰਨਾ ਕੁ ਮੈਂ ਬਿੰਗਾ ਵਾਲਾ ਗਾਉਂਦਾ ਮੈਨੂੰ ਹੀ ਲੱਗ ਗਿਆ, ਅਤੇ ਹੋਰ ਸਾਡੇ ਕੋਈ ਨਹੀਂ ਹੈਗਾ।
ਹੂੰ ਹੂੰ। <laughs> ਹਾਂ।
ਉਹ ਦੱਸਦੇ ਮੇਰੀ ਮਾਂ ਦਾ ਵੀ ਭਾਈ ਤੇਰਾ ਨਾਨਾ ਗਾਉਂਦਾ ਹੁੰਦਾ ਸੀ ਪੁਰਾਣਾ, ਉਹ ਪਤਾ ਨਹੀਂ ਮੈਂ ਤਾਂ ਮੇਰੇ ਤੋਂ ਪਹਿਲਾਂ ਹੀ ਕਿਤੇ, ਮੈਨੂੰ ਤਾਂ ਪਤਾ ਨਹੀਂ, ਦੇਖੀ ਨਹੀਂ ਮੈਂ, ਪਤਾ ਨਹੀਂ ਉਹਨਾਂ ਦੀ ਲਾ ਲਓ ਨਾਨੇ ਵਾਲੇ ਕੋਈ ਮਾੜੀ ਮੋਟੀ ਆ ਗਈ।
ਹੂੰ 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 ਹੂੰ। ਜੀ ਜੀ ਜੀ।
ਹਾਂਜੀ ਹਾਂ, ਹੋਰ ਮੈਡਮ ਹੋਰ ਕੁਛ ਨਹੀਂ।
<laughs> ਹਾਂ। ਅੱਛਾ, ਜਿਹੜਾ ਤੁਹਾਡਾ ਗਾਇਕੀ ਹੈ, ਤੁਹਾਡੀ ਗਾਇਕੀ ਦੇ ਵਿੱਚ ਜਿਹੜੇ ਤੁਸੀਂ ਆਪ ਗੀਤ ਗਾਏ ਆ, ਉਹਨਾਂ ਦੇ ਵਿੱਚੋਂ ਤੁਹਾਨੂੰ ਕਿਹੜਾ ਗੀਤ ਜਿਹੜਾ ਸਭ ਤੋਂ ਵਧੀਆ ਲੱਗਦਾ?
ਅਸੀਂ ਗੀਤ ਤਾਂ ਕਲਾਕਾਰ ਤਾਂ ਸਾਰੇ ਹੀ ਵਧੀਆ ਹੁੰਦੇ ਨੇ, ਬਾਕੀ ਵਧੀਆ ਤਾਂ ਇਹ ਵੀ ਜਿਹਨੂੰ ਲੋਕ ਵਧੀਆ ਕਹਿਣ, ਜਿਹੜਾ ਲੋਕਾਂ ਨੂੰ ਪਸੰਦ ਆਵੇ।
ਹੂੰ। ਜੀ, ਬਿਲਕੁਲ ਬਿਲਕੁਲ। ਤੁਹਾਨੂੰ ਕਿਹੜਾ ਪਸੰਦ ਆ?
ਅਤੇ ਮੈਂ ਇੱਕ ਸੈਡ Song ਗਾਇਆ ਸੀਗਾ ਰਿਕਾਰਡ ਕਰਕੇ, ਮੈਂ ਥੋੜ੍ਹਾ ਸੁਣਾ ਦਿੰਦਾ ਜੀ।
ਜੀ ਜੀ, ਬਿਲਕੁਲ ਬਿਲਕੁਲ।
ਇੱਕ ਇੱਕ ਕਰ ਯਾਰ ਤੁਰ ਚੱਲੇ ਨੇ, ਇੱਕ ਇੱਕ ਕਰ ਯਾਰ ਤੁਰ ਚੱਲੇ ਨੇ, ਸੱਜਣਾ ਤੋਂ ਦੂਰ ਡੇਰੇ ਜਾ ਮੱਲੇ ਨੇ, ਸੱਜਣਾ ਤੋਂ ਦੂਰ ਡੇਰੇ ਜਾ ਮੱਲੇ ਨੇ, ਇੱਕ ਇੱਕ ਕਰ ਯਾਰ ਤੁਰ ਚੱਲੇ ਨੇ, ਇੱਕ ਇੱਕ ਕਰ ਯਾਰ ਤੁਰ ਚੱਲੇ ਨੇ।
ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ ਹੈ। ਕੀ ਕਹਿਣਾ ਚਾਹੁੰਦੇ ਹੋ ਜਾਂਦੇ ਜਾਂਦੇ, ਖਾਸ ਤੌਰ ਤੇ ਸਾਡੀ ਨੌਜਵਾਨੀ ਨੂੰ, ਸਾਡੇ ਗਾਇਕਾਂ ਨੂੰ?
ਦੇਖੋ ਜੀ, ਮੈਂ ਤਾਂ ਜਿਵੇਂ ਕਹਿੰਦੇ ਬਹੁਤ ਛੋਟਾ ਜਿਹਾ ਬੰਦਾ, ਮੇਰੇ ਤੋਂ ਬਹੁਤ ਸਿਆਣੇ ਨੇ, ਮੈਂ ਕਿਸੇ ਨੂੰ ਕੀ ਕਹਿਣਾ, ਪਰ ਫਿਰ ਵੀ ਇਹੀ ਕਹਾਂਗਾ ਕਿ ਹੋ ਸਕੇ ਅੱਛਾ ਹੀ ਲਿਖੋ, ਅੱਛਾ ਹੀ ਗਾਓ, ਸਾਫ ਸੁਥਰਾ ਹੀ ਲਿਖੋ, ਸਾਫ ਸੁਥਰਾ ਹੀ ਗਾਓ। ਇਹ ਨਾ ਹੋਵੇ ਕਿ ਆਪਾਂ ਪਰਿਵਾਰ 'ਚ ਕੋਈ ਵੀ ਬੈਠਾ ਜੇ ਉਹਨੂੰ ਇੱਕ ਦੂਜੇ ਨੂੰ ਸ਼ਰਮਿੰਦਾ ਨਾ ਹੋਣ ਲੱਗੇ।
ਬਿਲਕੁਲ।
ਬਸ ਸਾਡੇ ਪੰਜਾਬ ਦੀ ਪੰਜਾਬੀਅਤ ਬਚੀ ਰਹੇ, ਸਾਡੇ ਪੰਜਾਬ ਦੀ ਸ਼ਾਨ ਆਣ ਬਾਣ ਬਚੀ ਰਹੇ, ਬਸ ਆਹੀ ਹੈ।
ਸੰਗੀਤ ਦੇ ਵਿੱਚ ਪਰੋਸੀ ਜਾਂਦੀ ਪਈ ਹੈ। ਅੱਜ ਗਨ ਹਥਿਆਰਾਂ ਦਾ ਕਲਚਰ ਜਿਹੜਾ ਵਾ ਉਹ ਵਧੀ ਜਾਂਦਾ ਪਿਆ, ਪਰ ਕੋਸ਼ਿਸ਼ ਕੀਤੀ ਜਾਵੇ ਕਿ ਇਹੋ ਜਿਹੀਆਂ ਸ਼ਖਸੀਅਤਾਂ ਵੀ ਨੇ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਨੂੰ ਕਾਮਯਾਬ ਕੀਤਾ, ਅੱਜ ਆਪਣੀ ਜ਼ਿੰਦਗੀ ਨੂੰ ਉਸ ਮੁਕਾਮ ਤੇ ਲੈ ਕੇ ਆਏ ਨੇ ਕਿ ਲੋਕੀ ਇਹਨਾਂ ਦੀ ਵਾਹ ਵਾਹ ਕਰਦੇ ਨੇ ਔਰ ਵਾਹ ਵਾਹ ਖੱਟੀ ਵੀ ਹੈ, ਔਰ ਉਹ ਸਿਰਫ ਤੇ ਸਿਰਫ ਖੱਟੀ ਹੈ ਆਪਣੇ ਸੱਭਿਆਚਾਰ ਨੂੰ ਨਾਲ ਲੈ ਕੇ, ਆਪਣੇ ਵਿਰਸੇ, ਆਪਣੀ ਵਿਰਾਸਤ ਨੂੰ ਨਾਲ ਲੈ ਕੇ। ਇਹ ਜ਼ਰੂਰੀ ਨਹੀਂ ਹੈ ਕਿ ਜੇ ਤੁਸੀਂ ਅੱਗੇ ਵਧਣਾ ਤੇ ਉਹਦੇ ਵਾਸਤੇ ਲੱਚਰਤਾ ਪਰੋਸਣੀ ਚਾਹੀਦੀ ਹੈ। ਮੈਂ ਤਾਂ ਇਹ ਕਹਿੰਦੀ ਹਾਂ ਵੀ ਜੇ ਤੁਸੀਂ ਅੱਗੇ ਵਧਣਾ ਤੇ ਉਹਦੇ ਵਾਸਤੇ ਆਪਣੇ ਸੱਭਿਆਚਾਰ ਨੂੰ ਹਮੇਸ਼ਾ ਜ਼ਿੰਦਾ ਰੱਖੋ, ਆਪਣੇ ਬੋਲੀ ਨੂੰ ਜ਼ਿੰਦਾ ਰੱਖੋ, ਆਪਣੀ ਭਾਸ਼ਾ ਨੂੰ ਜ਼ਿੰਦਾ ਰੱਖੋ ਤੇ ਆਪਣੀ ਪੰਜਾਬ, ਪੰਜਾਬੀ ਤੇ ਪੰਜਾਬੀਅਤ ਨੂੰ ਜ਼ਿੰਦਾ ਰੱਖੋ। ਬਹੁਤ ਵਧੀਆ ਲੱਗਾ ਤੁਹਾਡੇ ਨਾਲ ਗੱਲਬਾਤ ਕਰਕੇ।
Thank you ਜੀ, ਤੁਹਾਡਾ ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਜੀ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel rpd24news ਤੇ ਕਲਿੱਕ ਕਰੋ ਬੈਲ ਆਈਕਨ ਤੇ।